ਫੇਅਰਵੈੱਲ ਪਾਰਟੀ ਹੁੰਦੀ ਆ, ਉਹ ਸੀਗੀ।
ਹੂੰ।
ਤੇ ਮੇਰੇ ਨਾ ਵੀ ਕੱਪੜੇ ਹੈ ਹੀ ਨਹੀਂ ਸੀ ਕੋਈ, ਜੀਨਾਂ ਜਿਹੀਆਂ ਸੀਗੀਆਂ, ਉਹ ਵਧੀਆ ਨਹੀਂ ਲੱਗਦੀਆਂ ਇੰਨੀਆਂ ਪਾਉਣੀਆਂ।
ਹੂੰ।
ਤੇ ਉਹ ਡੈਡੀ ਦੀ ਨਾ ਖੁੱਲ੍ਹੀ ਪੈਂਟ ਪਈ ਸੀਗੀ, ਤੇ ਮੈਂ ਉਹ ਚੱਕ ਕੇ ਉਹ ਪਾ ਲਈ।
ਅੱਛਾ।
ਜਿਹੜੇ ਪਿੰਡਾਂ ਵਾਲੇ ਹੁੰਦੇ ਆ ਨਾ, ਉਹ ਕੀ ਕਹਿਣ, ਇਹ ਤਾਂ ਬਈ ਐਂ ਲੱਗਦਾ ਮੈਂ ਝੋਲੇ 'ਚ ਪੰਪ ਪਾਇਆ ਹੁੰਦਾ, ਇਹ ਐਂ ਆ ਗਿਆ, ਇਹ ਫਲਾਨਾ ਧਮਕਾ।
<laughs>
ਮੈਨੂੰ ਕਹਿੰਦਾ ਬਈ ਐਂ ਲੱਗਿਆ ਜਿਵੇਂ ਤੇਰੇ ਸੰਨ ਲੱਗੇ ਹੁੰਦੇ ਆ। ਮੈਂ ਕਿਹਾ ਕਿਉਂ ਬਈ? ਕਹਿੰਦਾ ਯਾਰ ਜਦੋਂ ਮੇਰੇ ਸੰਨ ਲੱਗਦਾ ਮੈਂ ਚਾਦਰਾ ਬੰਨ੍ਹ ਲੈਂਦਾ।
<laughs>
ਤੇ ਅੱਜ ਕੱਲ੍ਹ ਜੇ ਦੇਖੀ ਜਾਈਏ, ਮੈਂ ਕਹਿੰਦਾ ਚਾਦਰਾ ਕਿਸੇ ਨੂੰ ਬੰਨ੍ਹਣਾ ਨਹੀਂ ਆਉਂਦਾ ਨਵੇਂ ਮੁੰਡੇ ਨੂੰ।
ਹੂੰ।
ਤੇ ਉਹ ਅੱਜ ਕੱਲ੍ਹ ਪਲਾਸਟਿਕ ਵਾਲਾ ਮਿਲਣ ਲੱਗ ਗਿਆ ਮੁੱਲ ਦੁਕਾਨਾਂ ਤੋਂ।
ਚਾਦਰਾ?
ਹਾਂ, ਜਿਵੇਂ ਆਪਣੀਆਂ ਪੱਗਾਂ ਬਣਾਉਟੀ ਜਿਹੀਆਂ ਹੁੰਦੀਆਂ ਹਿੰਦੀ ਫਿਲਮਾਂ 'ਚ ਦੇਖੀਆਂ, ਉਵੇਂ ਮੈਂ ਕਿਹਾ ਇਹ ਵੀ ਹੁਣ ਉਵੇਂ ਮਿਲਣ ਲੱਗ ਗਿਆ ਪਲਾਸਟਿਕ ਵਾਲਾ, ਵੀ ਇਹਨੂੰ ਚੜ੍ਹਾ ਲਓ, ਠੀਕ ਆ ਵੀ ਚਾਦਰਾ ਵੱਜ ਗਿਆ।
ਅੱਛਾ। ਹਾਂ। ਅੱਛਾ। <laughs>
ਤੇ 2021 'ਚ ਆ ਕੇ ਬਈ ਮੈਂ ਕੁੜਤਾ ਚਾਦਰਾ ਬੰਨ੍ਹ ਕੇ ਗਿਆ ਸੀਗਾ ਵਿਆਹ 'ਚ, ਤੇ ਮੈਨੂੰ ਉੱਥੇ ਬਹੁਤ ਵਧੀਆ ਲੋਕਾਂ ਨੂੰ ਲੱਗਿਆ ਵੀ ਹਾਂ ਯਾਰ ਕਿਆ ਬਾਤ ਆ, ਵੀ ਸੋਹਣਾ ਲੱਗਦਾ।
ਅੱਛਾ। ਹੂੰ।
ਤੇ ਕਈਆਂ ਨੇ ਤਾਂ ਐਂ ਸੋਚ ਲਿਆ ਸੀ ਵੀ ਇਹ ਨਚਾਰ ਆਇਆ ਇਹਨਾਂ ਨੂੰ।
ਹੂੰ।
ਅੱਜ ਕੱਲ੍ਹ ਤਾਂ ਜੱਖਣਾ ਵੱਢ ਤੀ ਮੋਬਾਇਲ ਨੇ, ਵੀ ਆਹ ਚੱਕੋ ਵੀ ਮੋਬਾਇਲ ਆ ਮੂਹਰੇ, ਸਾਰਾ ਦਿਨ ਜਵਾਕ ਦੇਖੀ ਜਾਂਦੇ ਆ।
ਹੂੰ।
ਕੋਈ ਉਹਨਾਂ ਨੂੰ ਮੈਂ ਕਹਿੰਦਾ ਆਪਣੇ ਕੋਈ ਚਾਚਾ ਚਾਚੀ ਤਾਇਆ ਤਾਈ ਕੁਛ ਨਹੀਂ, ਸਭ ਕੁਛ ਭੁੱਲ ਗਏ।
ਹੂੰ।
ਅੱਜ ਕੱਲ੍ਹ ਤਾਂ ਉਹੀ ਇੱਕ ਹੀ ਅੱਖਰ ਆ, ਆਂਟੀ ਤੇ ਅੰਕਲ।
ਹਾਂ।
ਚਾਚੇ ਨੂੰ ਵੀ ਆਂਟੀ, ਚਾਚੇ ਨੂੰ ਅੰਕਲ ਕਹਿ ਤਾ, ਚਾਚੀ ਨੂੰ ਆਂਟੀ ਕਹਿ ਤਾ, ਕੋਈ ਮਾਮਾ ਆ ਗਿਆ ਉਹਨੂੰ ਵੀ ਅੰਕਲ ਆਂਟੀ, ਐਂ ਚੱਲੀ ਜਾਂਦਾ ਇਹਨਾਂ ਦਾ।
ਹੂੰ। ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਨਾਲ ਜੁੜੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਆਸ ਕਰਦਾ ਸਭ ਤੁਸੀਂ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਹਮੇਸ਼ਾ ਦੀ ਤਰ੍ਹਾਂ ਅੱਜ ਵੀ ਕਿਸੇ ਤੁਹਾਡੀ ਨਵੀਂ ਸ਼ਖਸੀਅਤ ਨਾਲ ਤੁਹਾਡੀ ਜਾਣ ਪਛਾਣ, ਤੁਹਾਡੀ ਗੱਲਬਾਤ ਕਰਾਵਾਂਗੇ। ਤੇ ਆਪਾਂ ਅੱਜ ਗੱਲ ਕਰਾਂਗੇ ਪੰਜਾਬੀ ਕਲਚਰ ਬਾਰੇ, ਕਿਉਂਕਿ ਆਪਾਂ ਪਿਛਲੇ ਆਪਣੇ ਬਜ਼ੁਰਗ ਹੁੰਦੇ ਸੀ, ਕੁੜਤਾ ਚਾਦਰਾ ਪਾ ਕੇ ਰੱਖਦੇ ਸੀ, ਜੁੱਤੀ ਪਾ ਕੇ ਰੱਖਦੇ ਸੀ, ਪੱਗਾਂ ਸ਼ਬਲੇ ਨੇ ਬੰਨ੍ਹ ਕੇ ਰੱਖਦੇ ਸੀ, ਪਰ ਹੁਣ ਕਿਤੇ ਨਾ ਕਿਤੇ ਉਹ ਸਾਰੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇ। ਪਰ ਹੁਣ ਇੱਕ ਨੌਜਵਾਨ ਹੈ, ਪਿਛਲੇ ਦਿਨੀ ਤੁਸੀਂ ਵੇਖਿਆ ਹੋਣਾ ਕਿ ਪਹਿਲਾਂ ਬਾਪੂ ਬਲਕੌਰ ਸਿੰਘ ਬੜੇ, ਉਹ ਵੀ socialmedia 'ਤੇ ਉਹ ਕਾਫੀ ਉਹ ਪੜ੍ਹੇ ਲਿਖੇ ਨੇ ਤੇ ਬੋਲਦੇ ਸੀ ਕਿ ਮੈਂ ਆਪਦਾ ਕਲਚਰ ਰੱਖਿਆ। ਇੱਕ ਹੋਰ ਨੌਜਵਾਨ ਹੈ ਕੁਲਵਿੰਦਰ ਸਿੰਘ ਸੰਧੂ, ਤਲਵੰਡੀ ਸਾਬੋ ਦੇ ਲਾਗੇ ਪਿੰਡ ਪੈਂਦਾ ਮਾਨ ਵਾਲਾ, ਉਹ ਆਪਣੇ ਅੱਜ ਨਾਲ ਹੈ। ਗੱਲਬਾਤ ਕਰਾਂਗੇ ਪੰਜਾਬੀ ਕਲਚਰ ਬਾਰੇ, ਜਿਸ ਤਰੀਕੇ ਨਾਲ ਉਹ ਪੰਜਾਬੀ ਕਲਚਰ 'ਚ ਰਹਿੰਦੇ ਨੇ। ਕਾਫੀ ਗੱਲਾਂ ਨੇ ਸੁਣਨ ਵਾਲੀਆਂ ਉਹਨਾਂ ਤੋਂ, ਤੇ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ ਬਾਈ, ਆਪਣੇ ਸੁਣਾਓ?
ਵਧੀਆ, ਹੋਰ ਤੰਦਰੁਸਤ?
ਹੋਰ ਸਭ ਵਧੀਆ ਬਾਈ।
ਅੱਛਾ ਬਾਈ, ਜਿਸ ਤਰੀਕੇ ਨਾਲ ਮੈਂ ਕਲਚਰ ਦੀ ਗੱਲ ਕੀਤੀ ਹੈ ਨਾ, ਕੁੜਤਾ ਪਾਉਣਾ, ਚਾਦਰਾ ਬੰਨ੍ਹਣਾ, ਤੇ ਕਾਲਜ ਇਸ ਤਰੀਕੇ ਨਹੀਂ ਜਾਂਦੇ ਫਿਰ?
ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਹੁਣ ਵੀ ਪਹਿਲਾਂ ਕਾਲਜ ਜਾਂਦੇ ਸੀਗੇ, ਉਦੋਂ ਆਪਣੇ ਖੁੱਲ੍ਹੀਆਂ ਪੈਂਟਾਂ ਪਾ ਕੇ ਜਾਂਦੇ ਸੀਗੇ।
ਅੱਛਾ। ਅੱਛਾ।
ਤੇ ਹੁਣ ਮੈਂ ਟੀਚ ਕਰਾਉਣਾ ਉੱਥੇ ਪੈਂਟ ਸ਼ਰਟ, ਅਤੇ ਜੋ ਵੀ ਆਉਣਾ ਜਾਣਾ ਮੈਂ ਕਿਤੇ ਵੀ ਗਰਾਂ ਜਾਣਾ ਹੁੰਦਾ ਜੀ, ਉਦੋਂ ਮੈਂ ਕੁੜਤਾ ਚਾਦਰਾ ਬੰਨ੍ਹ ਕੇ ਜਾਂਦਾ ਜੀ।
ਹੈ। ਅੱਛਾ।
ਹਾਂਜੀ ਬਾਈ।
ਤੇ ਐਂ ਨਹੀਂ ਕਹਿੰਦੇ ਵੀ ਯਾਰ ਇਹ ਕਿੱਧਰ ਤੂੰ ਜਲੂਸ ਕੱਢੀ ਜਾਂਦਾ? ਮੈਨੂੰ ਲੱਗਦਾ ਕਹਿੰਦੇ ਤਾਂ ਹੋਣਗੇ, ਪਾਡਾ ਵੀ ਕਹਿੰਦੇ ਹੋਣਗੇ, ਫੁਕਰਾ ਵੀ ਕਹਿੰਦੇ ਹੋਣਗੇ।
ਬਈ ਕਹਿੰਦੇ ਤਾਂ ਬਹੁਤ ਕੁਛ ਆਖੀ ਜਾਂਦੇ ਲੋਕ, ਬਹੁਤ ਕੁਛ ਆਖੀ ਜਾਂਦੇ ਆ, ਫੁਕਰਾ ਆਖੀ ਜਾਂਦੇ ਆ, ਇਹ ਪੰਜਾਬ ਨੂੰ ਬਚਾਊਗਾ, ਇਹ ਐਂ ਕਰੂਗਾ।
ਹਾਂ। ਹਾਂ।
ਪਰ ਆਪਾਂ ਕਿਸੇ ਤੋਂ ਕੀ ਲੈਣਾ ਨਾ, ਆਪਾਂ ਨੂੰ ਐਂ ਆ ਵੀ ਆਪਾਂ ਯਾਰ ਜਿੰਨਾ ਕੁ ਕੁਛ ਆਪਾਂ ਕਰ ਸਕਦੇ ਹਾਂ ਆਪਣੇ ਪੰਜਾਬ ਲਈ, ਉਹ ਕਰਕੇ ਦਿਖਾਈਏ।
ਹਾਂ। ਹਾਂ। ਅੱਛਾ।
ਕਿਉਂਕਿ ਅੱਜ ਕੱਲ੍ਹ ਦੇਖੋ ਪੰਜਾਬੀ ਕਲਚਰ ਨੂੰ ਕੋਈ ਨਹੀਂ, ਇਹ ਜੇ ਦੇਖਿਆ ਜਾਵੇ ਤਾਂ ਆਉਣ ਵਾਲੇ ਜਾਂ ਤਾਂ ਭੰਗੜੇ ਦਾ ਕੋਈ ਕੰਪੀਟੀਸ਼ਨ ਹੁੰਦੇ ਆ, ਉੱਥੇ ਕੁੜਤਾ ਚਾਦਰਾ ਹੁੰਦਾ, ਜਾਂ ਕਿਤੇ ਗਾਇਕ ਆ ਉਹ ਆਪਣੇ ਲਾਈਵ ਸ਼ੋਅ ਲਾਉਂਦੇ ਆ, ਉਹ ਕੁੜਤਾ ਚਾਦਰਾ ਬੰਨ੍ਹ ਕੇ ਜਾਂਦੇ ਆ।
ਹਾਂ। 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 ਹਾਂ।
ਉਹ ਕੁੜਤਾ ਚਾਦਰਾ ਆਪਾਂ ਨੂੰ ਦੇਖਣ ਨੂੰ ਵੀ ਨਹੀਂ ਮਿਲਦਾ।
ਹੂੰ।
ਅਤੇ ਅੱਜ ਕੱਲ੍ਹ ਜੇ ਦੇਖਿਆ ਜਾਈਏ, ਮੈਂ ਕਹਿੰਦਾ ਚਾਦਰਾ ਕਿਸੇ ਨੂੰ ਬੰਨ੍ਹਣਾ ਨਹੀਂ ਆਉਂਦਾ ਨਵੇਂ ਮੁੰਡੇ ਨੂੰ, ਅਤੇ ਉਹ ਅੱਜ ਕੱਲ੍ਹ ਪਲਾਸਟਿਕ ਵਾਲਾ ਮਿਲਣ ਲੱਗ ਗਿਆ ਮੁੱਲ ਦੁਕਾਨਾਂ ਤੋਂ।
ਹੂੰ। ਚਾਦਰਾ।
ਹਾਂ, ਜਿਵੇਂ ਆਪਣੀਆਂ ਪੱਗਾਂ ਬਣਾਉਟੀ ਜਿਹੀਆਂ ਹੁੰਦੀਆਂ ਹਿੰਦੀ ਫਿਲਮਾਂ 'ਚ ਦੇਖੀਆਂ, ਉਵੇਂ ਮੈਂ ਕਿਹਾ ਇਹ ਵੀ ਹੁਣ ਉਵੇਂ ਮਿਲਣ ਲੱਗ ਗਿਆ ਪਲਾਸਟਿਕ ਵਾਲਾ, ਵੀ ਇਹਨੂੰ ਚੜ੍ਹਾ ਲਓ, ਠੀਕ ਆ ਵੀ ਚਾਦਰਾ ਵੱਜ ਗਿਆ।
ਅੱਛਾ। ਹਾਂ। ਅੱਛਾ। <laughs>
ਪਰ ਮੈਂ ਆਖਿਆ ਕਿਸੇ ਨੂੰ ਬੰਨ੍ਹਣਾ ਹੀ ਨਹੀਂ ਆਉਂਦਾ ਅੱਜ ਕੱਲ੍ਹ, ਪਹਿਲੀ ਗੱਲ ਤਾਂ ਇਹ ਆ।
ਹਾਂ।
ਪਹਿਲੀ ਗੱਲ ਮੈਂ ਦੇਖਾਂ ਬਈ ਯਾਰ ਚਾਦਰਾ ਇਹ ਨਹੀਂ ਪਤਾ ਵੀ ਕਿੰਨੇ ਮੀਟਰ ਦਾ ਹੁੰਦਾ।
ਸਹੀ ਗੱਲ ਹੈ।
ਹਾਂ, ਮੈਂ ਦੁਕਾਨ 'ਤੇ ਜਾਂਦਾ, ਮੈਂ ਕਹਿੰਦਾ ਵੀ ਚਾਦਰਾ ਕੱਟ ਦਿਓ ਇੱਕ।
ਹਾਂ।
ਉਹ ਪਹਿਲਾਂ ਤਾਂ ਦੇਖ ਕੇ ਹੈਰਾਨ ਹੁੰਦੇ ਆ ਯਾਰ ਵੀ ਤੂੰ ਮੁੰਡਾ ਗੁੰਡਾ, ਤੂੰ ਇਹ ਕੀ ਪਾਸੇ ਹੋ ਗਿਆ।
ਹਾਂ।
ਫਿਰ ਉਹਨਾਂ ਨੂੰ ਮੈਂ ਦੱਸਦਾ ਯਾਰ ਵੀ ਆਪਦੇ ਕਲਚਰ ਨੂੰ, ਆਪਦੇ ਪਹਿਰਾਵੇ ਨੂੰ ਬਚਾ ਕੇ ਰੱਖਣਾ ਯਾਰ, ਜਿੰਨਾ ਕੁ ਕਰੀਏ ਉਨਾ ਕੁ ਤਾਂ ਆਪਾਂ ਕਰ ਸਕੀਏ।
ਹਾਂ। ਤੁਸੀਂ ਪਹਿਲਾਂ ਮੇਰੇ ਕੋਲ ਗੱਲ ਕਰਦੇ ਖੁੱਲੀਆਂ ਪੈਂਟਾਂ ਪਾਉਂਦੇ ਰਿਹਾ ਮੈਂ, ਉਦੋਂ ਵੀ ਸ਼ਾਬਾਸ਼ ਮਿਲ ਗਈ ਸੀ?
ਹਾਂਜੀ ਹਾਂਜੀ। ਉਹਨੂੰ ਤਾਂ ਬਹੁਤ ਸ਼ਾਬਾਸ਼ੀ ਮਿਲੀ ਹੈ ਬਈ।
ਕਿਵੇਂ? <laughs>
ਉਹ ਮੈਂ ਦੱਸਦਾ 2016 'ਚ ਸੀਗਾ ਕੋਈ, ਮੈਂ ਸਕੂਲ 'ਚ ਜਾਂਦਾ, ਪਲੱਸ 2 'ਚ ਸੀਗਾ, ਅਤੇ ਉਦੋਂ ਨਾ ਫੇਅਰਵੈੱਲ ਪਾਰਟੀ ਹੁੰਦੀ ਆ ਉਹ ਸੀਗੀ, ਅਤੇ ਮੇਰੇ ਨਾ ਵੀ ਕੱਪੜੇ ਹੈ ਹੀ ਨਹੀਂ ਸੀ ਕੋਈ, ਜੀਨਾਂ ਜਿਹੀਆਂ ਸੀਗੀਆਂ ਉਹ ਵਧੀਆ ਨਹੀਂ ਲੱਗਦੀਆਂ ਇੰਨੀਆਂ ਪਾਉਣੀਆਂ, ਅਤੇ ਉਹ ਡੈਡੀ ਦੀ ਨਾ ਖੁੱਲ੍ਹੀ ਪੈਂਟ ਪਈ ਸੀਗੀ, ਮੈਂ ਉਹ ਚੱਕ ਕੇ ਉਹ ਪਾ ਲਈ, ਅਤੇ ਇੱਕ ਆਪਣੇ ਮੈਨੂੰ ਲੱਗਦਾ ਪਿੰਕ ਜਿਹੇ ਕਲਰ ਦੀ ਸ਼ਰਟ ਸੀ, ਉਹ ਪਾ ਕੇ ਮੈਂ ਜਾ ਵੜਿਆ।
ਹਾਂ। ਹੂੰ। ਹੂੰ। ਅੱਛਾ। ਅੱਛਾ। ਹੂੰ।
ਅਤੇ ਮੈਂ ਕਿਹਾ ਚੱਲ ਵੀ ਵਧੀਆ ਲੱਗਿਆ ਆਪਦੇ ਆਪ ਨੂੰ, ਆਪਾਂ ਕਿਸੇ ਤੋਂ ਕੀ ਸੋਚਣਾ ਸੀ ਹੈ ਨਾ ਚੀਜ਼ਾਂ।
ਹਾਂ।
ਅਤੇ ਜਦੋਂ ਉੱਥੇ ਜਾ ਕੇ ਰਿਸਪੋਂਸ ਦੇਖਿਆ ਯਾਰ, ਮੈਨੂੰ ਕਈਆਂ ਨੇ ਆਖਿਆ ਵਧੀਆ ਲੱਗਦਾ, ਪਰ ਜਿਹੜੇ ਪਿੰਡਾਂ ਵਾਲੇ ਹੁੰਦੇ ਆ ਨਾ ਉਹ ਕੀ ਕਹਿਣ, ਇਹ ਤਾਂ ਬਈ ਐਂ ਲੱਗਦਾ ਮੈਂ ਝੋਲੇ 'ਚ ਪੰਪ ਪਾਇਆ ਹੁੰਦਾ, ਇਹ ਐਂ ਆ ਗਿਆ, ਇਹ ਫਲਾਨਾ ਧਮਕਾ।
ਹੂੰ। <laughs> ਹਾਂ।
ਮੈਂ ਕਿਹਾ ਚਲੋ ਲੋਕ ਬੋਲਦੇ ਆ ਨਾ।
ਹਾਂ।
ਫਿਰ ਮੈਂ ਆਪਦੇ ਬਾਪੂ ਨੂੰ ਪੁੱਛਿਆ, ਮੈਂ ਕਿਹਾ ਯਾਰ ਤੁਹਾਨੂੰ ਕਿਵੇਂ ਲੱਗਦਾ ਮੈਂ?
ਹਾਂ।
ਉਹ ਕਹਿੰਦਾ ਯਾਰ ਬਹੁਤ ਵਧੀਆ ਲੱਗਦਾ ਤੂੰ, ਚੱਲ ਦੂਜਿਆਂ ਨਾਲੋਂ ਆਪਾਂ ਵੱਖ ਦਿਸ ਰਹੇ ਹਾਂ, ਉਹ ਚੀਜ਼ ਮੇਨ ਆ ਗਈ, ਠੀਕ ਹੈ।
ਹਾਂ। ਹਾਂ। ਹਾਂ।
ਅਤੇ ਮੈਂ ਪਾਉਣ ਲੱਗਿਆ, ਅਤੇ ਉਹ ਤੋਂ ਬਾਅਦ ਤੁਸੀਂ ਉਹ ਦੇਖਿਓ ਟਿਕਟੋਕ ਹੀ ਆ ਗਈ।
ਹੂੰ।
ਮੈਨੂੰ ਕਹਿ ਦਿੰਦੇ ਸੀ ਤੂੰ ਵੀਡੀਓ ਬਣਾ ਲਾ, ਮੈਂ ਕਿਹਾ ਯਾਰ ਆਪਾਂ ਇਹ ਲੱਚਰ ਤਾਂ ਆਪਾਂ ਨੂੰ ਨਹੀਂ ਪਸੰਦ, ਕਿਉਂ ਆਪਾਂ ਕਿਸੇ ਨੂੰ ਦਿਖਾਈਏ, ਜਿਹਨੇ ਦੇਖਣਾ ਉਹ ਐਂ ਦੇਖ ਲੂਗਾ।
ਹੂੰ। ਹੂੰ। ਹੂੰ।
ਦੇਖ ਕੇ ਕੀਤਾ ਵੀ ਸ਼ਾਬਾਸ਼ ਹੀ ਦਿੱਤੀ ਹੈ ਲੋਕਾਂ ਨੇ, ਜਿਹੜੀ ਉਹ ਮਿਲ ਜੂਗੀ ਉਹ 'ਤੇ।
ਹੂੰ। ਹੂੰ।
ਅਤੇ ਉਹ ਤੋਂ ਬਾਅਦ ਦੂਜੇ ਉਹ ਮੁੰਡੇ ਆਏ, ਉਹਨਾਂ ਨੇ ਸਿਰਫ ਆਪਦੇ ਸ਼ੋਅ ਆਫ ਲਈ ਖੁੱਲ੍ਹੀਆਂ ਜਿਹੀਆਂ ਪੈਂਟਾਂ ਪਾ ਕੇ ਵੀਡੀਓਆਂ ਬਣਾਈਆਂ ਅਤੇ ਉਹ ਚੱਲ ਗਏ।
ਹੂੰ।
ਚਲੋ ਉਹਨਾਂ ਦਾ ਨਾ ਦਾਣਾ ਪਾਣੀ ਜਿੱਥੋਂ ਤੱਕ ਲਿਖਿਆ ਸੀ ਉਹਨਾਂ ਨੇ ਕੀਤਾ।
ਹੂੰ। ਹੂੰ।
ਅਤੇ 2021 'ਚ ਆ ਕੇ ਬਈ ਮੈਂ ਕੁੜਤਾ ਚਾਦਰਾ ਬੰਨ੍ਹ ਕੇ ਗਿਆ ਸੀਗਾ ਵਿਆਹ 'ਚ, ਅਤੇ ਮੈਨੂੰ ਉੱਥੇ ਬਹੁਤ ਵਧੀਆ ਲੋਕਾਂ ਨੂੰ ਲੱਗਿਆ ਵੀ ਹਾਂ ਯਾਰ ਕਿਆ ਬਾਤ ਆ, ਵੀ ਸੋਹਣਾ ਲੱਗਦਾ।
ਅੱਛਾ। ਹੂੰ।
ਅਤੇ ਕਈਆਂ ਨੇ ਤਾਂ ਐਂ ਸੋਚ ਲਿਆ ਸੀ ਵੀ ਇਹ ਨਚਾਰ ਆਇਆ ਇਹਨਾਂ ਨਾਲ, ਵੀ ਭਾਈ ਕੋਈ ਬੋਲੀਆਂ ਵਾਲਾ ਹੋਊਗਾ ਜਾਂ ਨੱਚਣ ਭੰਗੜੇ ਵਾਲਾ ਆਊਗਾ।
ਅੱਛਾ। <chuckles> ਹਾਂ।
ਅਤੇ ਫਿਰ ਉਹ ਜਦੋਂ ਉਹਨਾਂ ਨੂੰ ਦੱਸਿਆ ਵੀ ਐਂ ਕਰਕੇ ਇਹਨਾਂ ਦਾ ਨਾਲ ਹੀ ਆਇਆ ਜੰਝ ਦੇ, ਅਤੇ ਉਹ ਕਹਿੰਦੇ ਵੀ ਠੀਕ ਹੈ।
ਹਾਂ। ਹਾਂ।
ਅਤੇ ਉਦੋਂ ਬਾਅਦ ਬਸ ਫਿਰ ਮੈਂ ਸੋਚਿਆ ਵੀ ਚਲੋ ਜਿੰਨਾ ਟਾਈਮ ਸਟੱਡੀ ਹੁੰਦੀ ਆ ਉੱਥੇ ਤਾਂ ਆਪਾਂ ਨਹੀਂ ਪਾ ਕੇ ਜਾ ਸਕਦੇ, ਤਾਂ ਜਦੋਂ ਆਪਣੀ ਪੜ੍ਹਾਈ ਪੂਰੀ ਹੋ ਗਈ ਉਦੋਂ ਬਾਅਦ ਆਪਾਂ ਇਹ ਰੈਗੂਲਰ ਪਾ ਕੇ ਰੱਖਣਾ ਗਾ ਜਿੱਥੇ ਵੀ ਆਉਣਾ ਜਾਣਾ ਗਾ ਨਾ।
ਹੂੰ। ਹੂੰ। ਹੂੰ।
ਫਿਰ ਉਦੋਂ ਬਾਅਦ ਮੈਂ ਕੁੜਤਾ ਚਾਦਰਾ ਪਾ ਕੇ ਜਾਣ ਲੱਗ ਗਿਆ।
ਅੱਛਾ, ਤੇ ਕਾਲਜ 'ਚ ਅਲਾਉ ਨਹੀਂ ਸੀਗਾ?
ਨਹੀਂ, ਕਾਲਜ 'ਚ ਅਲਾਉ ਨਹੀਂ ਕਰਦੇ।
ਅੱਛਾ।
ਹਾਂਜੀ।
ਹੁਣ ਫਿਰ ਜਦੋਂ ਟੀਚ ਕਰਾਉਣ ਜਾਂਦੇ ਹੋ?
ਉਦੋਂ ਪੈਂਟ ਸ਼ਰਟ ਪਾਉਂਦੇ।
ਆ ਕੇ?
ਆ ਕੇ ਕੁੜਤਾ ਚਾਦਰਾ ਜੀ। ਜੇ ਖੇਤ ਮਿਲੋਗੇ, ਮੰਡੀ ਮਿਲੂੰਗਾ ਮੈਂ, ਜਾਂ ਕਿਸੇ ਰਿਸ਼ਤੇਦਾਰੀ ਦੇ ਵਿਆਹ ਪ੍ਰੋਗਰਾਮ 'ਚ ਅਤੇ ਜਾਂ ਬੱਸ ਅੱਡੇ, ਜਿੱਥੇ ਵੀ ਕੋਈ ਕੰਮ ਹੋਊਗਾ ਕੁੜਤੇ ਚਾਦਰੇ 'ਚ ਹੀ ਮਿਲੂੰਗਾ ਜੀ।
ਅੱਛਾ। ਹੂੰ। ਹੂੰ। ਕੁੜਤੇ ਚਾਦਰੇ 'ਚ।
ਹਾਂਜੀ ਬਾਈ।
ਹੂੰ। ਕਈ ਹੁਣ ਤਾਂ ਲੋਕ ਭੁੱਲ ਹੀ ਬੈਠੇ ਨੇ, ਨਵਿਆਂ ਨੂੰ ਤਾਂ ਪਤਾ ਹੀ ਨਹੀਂ।
ਨਵਿਆਂ ਨੂੰ ਪਤਾ ਹੀ ਨਹੀਂ ਬਈ, ਨਵਿਆਂ ਨੂੰ ਕੀ ਪਤਾ ਲੱਗੂ। ਜੰਮਣ ਸਾਰ ਤਾਂ ਉਹਨਾਂ ਨੂੰ ਬੁੜੀਆਂ ਨੂੰ ਐਂ ਹੁੰਦਾ ਵੀ ਚੱਕਣੇ ਪੈਣਗੇ ਜਵਾਕ, ਉਹਦੇ ਮੂਹਰੇ ਫੋਨ ਕਰ ਦਿੰਦੇ ਆ ਵੀ ਪੁੱਤ ਲੈ ਦੇਖ ਲੈ, YouTube ਹੀ ਦੇਖ ਲੈ।
ਹੂੰ।
ਉਹ ਜਾਂ ਸਾ YouTube 'ਤੇ ਲੱਗੇ ਰਹਿੰਦੇ ਆ, ਉਹਨਾਂ ਨੂੰ ਚੱਕਣ ਦੀ ਲੋੜ ਨਹੀਂ ਪੈਂਦੀ, ਉਦੋਂ ਨੂੰ ਕੰਮ ਨਿਬੇੜ ਲੈਂਦੀਆਂ।
ਸਹੀ ਗੱਲ ਹੈ। ਹਾਂ। ਹਾਂ।
ਪਹਿਲਾਂ ਵਾਲੀਆਂ ਹੁੰਦੀਆਂ ਸੀਗੀਆਂ ਵੀ ਬੁੜੀਆਂ ਚੱਕਦੀਆਂ ਸੀਗੀਆਂ, ਦਾਦੀ ਹੁੰਦੀ ਸੀਗੀ, ਉਹ ਚੱਕਦੀ, ਦਾਦਾ ਲੈ ਜਾਂਦਾ ਅੱਡੇ ਕਨੀ, ਆਇਆ ਪੁੱਤ, ਉਹ ਲੈ ਜਾਂਦਾ ਘੁਮਾਉਣ ਵੀ ਤੈਨੂੰ ਆਹ ਗੱਲਾਂ, ਬਹੁਤ ਕੁਛ ਸਿੱਖਣ ਨੂੰ ਮਿਲਦਾ ਸੀ।
ਹੂੰ। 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 ਹੂੰ।
ਅੱਜ ਕੱਲ੍ਹ ਤਾਂ ਜੱਖਣਾ ਵੱਢ ਤੀ ਮੋਬਾਇਲ ਨੇ ਵੀ ਆਹ ਚੱਕੋ ਵੀ ਮੋਬਾਇਲ ਆ ਮੂਹਰੇ, ਸਾਰਾ ਦਿਨ ਜਵਾਕ ਦੇਖੀ ਜਾਂਦੇ ਆ।
ਹੂੰ।
ਕੋਈ ਉਹਨਾਂ ਨੂੰ ਮੈਂ ਕਹਿੰਦਾ ਆਪਣੇ ਕੋਈ ਚਾਚਾ ਚਾਚੀ ਤਾਇਆ ਤਾਈ ਕੁਛ ਨਹੀਂ, ਸਭ ਕੁਛ ਭੁੱਲ ਗਏ।
ਹੂੰ।
ਅੱਜ ਕੱਲ੍ਹ ਤਾਂ ਉਹੀ ਇੱਕ ਹੀ ਅੱਖਰ ਆ, ਆਂਟੀ ਅਤੇ ਅੰਕਲ।
ਹਾਂ।
ਚਾਚੇ ਨੂੰ ਵੀ ਆਂਟੀ, ਚਾਚੇ ਨੂੰ ਅੰਕਲ ਕਹਿ ਤਾ, ਚਾਚੀ ਨੂੰ ਆਂਟੀ ਕਹਿ ਤਾ, ਕੋਈ ਮਾਮਾ ਆ ਗਿਆ ਉਹਨੂੰ ਵੀ ਅੰਕਲ ਆਂਟੀ, ਐਂ ਚੱਲੀ ਜਾਂਦਾ ਇਹਨਾਂ ਦਾ।
ਹੂੰ। ਹੂੰ।
ਰਿਸ਼ਤੇਦਾਰੀਆਂ ਭੁੱਲ ਗਏ ਅੱਜ ਕੱਲ੍ਹ, ਜਵਾਕਾਂ ਨੂੰ ਕੁਛ ਨਹੀਂ ਪਤਾ ਲੱਗਦਾ, ਫੋਨ ਨੇ ਜੱਖਣਾ ਵੱਢ ਦਿੱਤੀ ਬਈ।
ਸਹੀ ਗੱਲ ਹੈ।
ਹਾਂ।
ਅੱਜ ਕੱਲ੍ਹ ਸਹੀ ਗੱਲ ਹੈ, ਇੰਸਟਾਗ੍ਰਾਮ ਤੇ ਦੇ ਰੀਲ ਤੇ ਰੀਲ ਦੇ ਰੀਲ ਤੇ ਰੀਲ।
ਰੀਲ ਤੇ ਰੀਲ ਬਾਈ, ਕੋਈ ਨਹੀਂ ਕੋਈ ਚੱਕ ਕੇ ਉਹ ਨਿੱਕੀ ਜਿਹੀ ਨਿੱਕਰ ਜਿਹੀ ਪਾ ਕੇ ਕਦੇ ਮੁੰਡਾ ਖੜ੍ਹ ਜਾਂਦਾ, ਕਦੇ ਕੁੜੀ ਖੜ੍ਹ ਜਾਂਦੀ ਹੈ।
ਹੂੰ।
ਪਤਾ ਹੀ ਨਹੀਂ ਲੱਗਦਾ ਕੋਈ, ਨਾ ਉਹਨਾਂ ਨੂੰ ਆਪਦੇ ਘਰਦਿਆਂ ਦੀ ਪਰਵਾਹ ਗੀ, ਨਾ ਲੋਕਾਂ ਦੀ।
ਹੂੰ।
ਲੋਕਾਂ ਦਾ ਵੀ ਕੀ ਕਸੂਰ ਆ, ਅੱਜ ਕੱਲ੍ਹ ਦੇਖਦੇ ਸਾਰੇ ਉਹ ਕੁਛ। ਜੇ ਮੇਰੇ ਵਰਗੇ ਨੇ ਕੁੱਤੇ ਜਾਂਦੇ 'ਚ ਵੀਡੀਓ ਪਾਤੀ ਤਾਂ ਕਮੈਂਟ ਆਉਣਗੇ, ਇਹ ਸਾਮੂ ਸੱਭਿਆਚਾਰ, ਇਹ ਐਂ ਕਰਦਾ।
ਹੂੰ।
ਪਹਿਲੀ ਗੱਲ ਤਾਂ ਇਹ ਨਹੀਂ ਪਤਾ ਵੀ ਸੱਭਿਆਚਾਰ ਕੀ ਆ। ਮੈਨੂੰ ਕੰਪੇਅਰ ਕਰਨ ਲੱਗ ਜਾਂਦੇ ਆ ਬਈ ਵੀ ਆਪਾਂ ਸਿੱਖ ਫੈਮਿਲੀ 'ਚੋਂ ਆ।
ਹੂੰ। ਹੂੰ।
ਚਲੋ ਆਪਾਂ ਸਿੱਖ ਫੈਮਿਲੀ 'ਚੋਂ ਹੈਗੇ ਆ, ਗੁਰੂ ਘਰ ਨੂੰ ਮੰਨਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਹੂੰ।
ਉਹ ਕੀ ਕਰਦੇ ਆਪਾਂ ਨੂੰ ਸਿੱਖ ਗੁਰੂ ਘਰ ਨੇ ਦੱਸਿਆ, ਗੁਰੂਆਂ ਨੇ ਵੀ ਆਪਣਾ ਇਹ ਪਹਿਰਾਵਾ ਇਹ ਪਾਓ। ਚਲੋ ਬਾਣਾ ਗਾ, ਆਪਾਂ ਸਤਿਕਾਰ ਕਰਦੇ ਹਾਂ, ਪਰ ਇੱਕ ਬਾਣਾ, ਬਾਣੀ ਅਤੇ ਪਹਿਰਾਵਾ ਪੰਜਾਬੀ ਕਲਚਰ ਇਹ ਅਲੱਗ ਆ।
ਹੂੰ।
ਬਾਣਾ ਅਲੱਗ ਆ ਗਿਆ, ਪੰਜਾਬੀ ਕਲਚਰ ਅਲੱਗ ਆ ਗਿਆ।
ਹੂੰ।
ਅਤੇ ਮੈਨੂੰ ਕੀ ਲੋਕ ਆਖੀ ਜਾਂਦੇ ਆ ਇਹ ਆਪਣਾ ਸੱਭਿਆਚਾਰ ਨਹੀਂ, ਲੋਕਾਂ ਨੂੰ ਪਤਾ ਹੀ ਨਹੀਂ, ਮੁੰਡਿਆਂ ਨੂੰ ਕਮੈਂਟ ਕਰਦੇ ਆ ਵੀ ਕੀ ਸੱਭਿਆਚਾਰ ਆ, ਕੀ ਬਾਣਾ ਗਾ।
ਹੂੰ। ਹੂੰ।
ਉਹ ਮੈਨੂੰ ਆਖਦੇ ਇਹ ਆਪਣਾ ਸੱਭਿਆਚਾਰ ਨਹੀਂ, ਉਹ ਬਾਣੇ ਨੂੰ ਸੱਭਿਆਚਾਰ ਸਮਝੀ ਜਾਂਦੇ ਆ।
ਹੂੰ।
ਮੈਂ ਕਹਿੰਦਾ ਬਾਣਾ ਗੁਰੂ ਘਰ ਨੇ ਦੱਸਿਆ, ਗੁਰੂਆਂ ਨੇ ਦਿੱਤਾ ਆਪਾਂ ਨੂੰ ਵੀ ਅੰਮ੍ਰਿਤ ਛਕੋ, ਬਾਣੇ 'ਚ ਸਿੱਖ ਸਜੋ।
ਹੂੰ।
ਜਿਹੜਾ ਕਲਚਰ ਆ ਉਹ ਆਪਣਾ ਕੁੜਤਾ ਚਾਦਰਾ ਹੈਗਾ।
ਹੂੰ।
ਪਰ ਲੋਕ ਮੈਨੂੰ ਕੰਪੇਅਰ ਕਰਦੇ ਆ, ਇਹ ਕੇਸ ਨਹੀਂ ਰੱਖੇ, ਐਂ ਨਹੀਂ ਰੱਖੇ। ਮੇਰੇ ਜੂੜਾ ਰੱਖਿਆ ਬਈ, ਮੈਂ ਇੱਕ ਵਾਰ ਵੀ ਕੈਂਚੀ ਨਹੀਂ ਲਵਾਈ ਅਤੇ ਸ਼ੁਰੂ ਤੋਂ ਪੱਗ ਬੰਨ੍ਹਦੇ, ਮੇਰੀ ਫੈਮਿਲੀ ਸਿੱਖੀ 'ਚ ਆ।
ਹੂੰ। ਹੂੰ।
ਪਰ ਮੈਂ ਆਪਦੇ ਪੰਜਾਬ ਨੂੰ, ਪੰਜਾਬੀ ਕਲਚਰ ਨੂੰ ਪ੍ਰਮੋਟ ਕਰ ਰਿਹਾ।
ਹੂੰ। ਹੂੰ।
ਇਹ 'ਚ ਮੈਨੂੰ ਕੰਪੇਅਰ ਨਾ ਕਰੋ ਵੀ ਬਾਣੇ ਅਤੇ ਇਹਦੇ ਪੰਜਾਬੀ ਕਲਚਰ ਨਾਲ।
ਹੂੰ। ਸਹੀ ਗੱਲ ਹੈ।
ਉਹ ਕਹਿ ਦਿੰਦੇ ਐਂ ਕਰ ਦੋ, ਇਹ ਫੁਕਰਾ। ਕਈ ਕਹਿ ਦਿੰਦੇ 5 ਮਿੰਟਾਂ ਲਈ ਇਹਨੇ ਰੀਲ ਵਾਸਤੇ ਬਣਾ ਲਿਆ।
ਹੂੰ।
ਇੱਕ ਨੇ ਕਮੈਂਟ ਕੀਤਾ, ਕਹਿੰਦਾ ਵੀ ਇਹ ਗੱਡੀ 'ਤੇ ਆਇਆ ਹੋਊਗਾ ਇੱਥੇ ਵੀਡੀਓ ਬਣਾਉਣ, ਤੇ ਘਰੇ ਏਸੀ ਹੋਊਗਾ ਤੇ ਏਸੀ 'ਚ ਪੈ ਜਾਂਦਾ ਹੋਊਗਾ।
ਅੱਛਾ। ਹਾਂ। ਹੂੰ।
ਮੈਂ ਇਹਨੂੰ ਕਹਿਣਾ ਚਾਹੁੰਦਾ ਬਈ ਜੇ ਤੁਹਾਨੂੰ ਕੋਈ ਸ਼ੱਕ ਆ ਨਾ, ਘਰੇ ਆ ਕੇ ਦੇਖ ਲਓ ਵੀ ਗੱਡੀ ਆ ਕਿ ਏਸੀ ਲੱਗੇ।
ਹੂੰ।
ਠੀਕ ਆ। ਤੇ ਦੂਜੀ ਗੱਲ ਮੈਂ ਉਹ ਕੀਤੀ, ਆਪਾਂ ਇੱਕ ਹੋਰ ਕਮੈਂਟ ਆਇਆ ਸੀਗਾ, ਇਹਦੇ ਸੰਨ ਲੱਗ ਗਏ, ਇਹਦੇ ਐਂ ਲੱਗ ਗਏ, ਵੀ ਯਾਰ ਮੈਂ ਸੰਨ ਲੱਗਣ ਦਾ ਮਾਰਿਆ ਵੀ ਅੱਛਾ ਜਦੋਂ ਮੇਰਾ ਸੰਨ ਲੱਗ ਗਿਆ ਮੈਂ ਵੀਡੀਓ ਬਣਾ ਲੂੰਗਾ ਯਾਰ ਕੁੜਤਾ ਚਾਦਰਾ ਪਾ ਕੇ।
<laughs> ਯਾਰ ਹਾਂ, ਇਹ ਗੱਲ
ਲੋਕ ਸੋਚਦੇ ਨਹੀਂ ਬੋਲਣ ਲੱਗੇ ਵੀ ਕੀ ਆਪਾਂ ਬੋਲਣਾ ਨਾ ਯਾਰ।
ਸਹੀ ਗੱਲ ਹੈ। ਅੱਗੇ ਨਹੀਂ, ਅੱਗੇ ਨਾ ਇਹ ਗੱਲ ਸੱਚੀ ਹੈ ਵੀ ਸੰਨ ਵਾਲੀ ਗੱਲ ਵੀ ਕਾਫੀ ਲੱਗ ਵੀ ਜਾਂਦੀ ਸੀ, ਚਾਦਰਾ ਬੰਨ੍ਹ ਲੈਂਦਾ ਸੀ ਹੈਂ।
ਹਾਂ, ਇਹ ਗੱਲ ਤੋਂ ਨਾ ਮੈਂ ਕਹਾਣੀ ਕਢਾਉਣ ਗਿਆ ਸੀਗਾ ਨਾਲ ਵਾਲੇ ਪਿੰਡ, ਤੇ ਉੱਥੇ ਨਾ ਬਾਈ ਆਇਆ, ਉਹਨੇ ਮੇਰੇ ਵੱਲ ਦੇਖਿਆ ਤੇ ਉਹ ਬੋਲਣਾ ਚਾਹੁੰਦਾ ਸੀ, ਉਹ ਬੋਲਿਆ ਨਹੀਂ ਕੁਛ।
ਅੱਛਾ। <chuckles> ਹਾਂ।
ਚਲੋ ਹੌਲੀ ਹੌਲੀ ਖੁੱਲ੍ਹ ਹੀ ਗਿਆ। ਮੈਨੂੰ ਕਹਿੰਦਾ ਬਾਈ ਐਂ ਲੱਗਿਆ ਜਿਵੇਂ ਤੇਰੇ ਸੰਨ ਲੱਗੇ ਹੁੰਦੇ ਆ।
ਹਾਂ।
ਮੈਂ ਕਿਹਾ ਕਿਉਂ ਬਾਈ?
ਹਾਂ।
ਕਹਿੰਦਾ ਯਾਰ ਜਦੋਂ ਮੇਰੇ ਸੰਨ ਲੱਗਦਾ ਮੈਂ ਚਾਦਰਾ ਬੰਨ੍ਹ ਲੈਂਦਾ।
<laughs> ਹਾਂ।
ਮੈਂ ਕਿਹਾ ਬਾਈ ਮੇਰੇ ਸੰਨ ਨਹੀਂ ਲੱਗੇ, ਮੈਂ ਤਾਂ ਵੈਸੇ ਹੀ ਐਂ ਬੰਨ ਕੇ ਰਹਿੰਦਾ ਕਿ ਕੁੜਤਾ ਚਾਦਰਾ ਬੰਨ੍ਹ ਕੇ।
ਅਰੇ ਕਮੈਂਟਾਂ 'ਚ ਵੀ ਕਹਿੰਦੇ ਸੰਨ ਲੱਗੇ।
ਕਮੈਂਟਾਂ 'ਚ ਵੀ ਕਹਿ ਦਿੰਦੇ ਆ ਜੀ ਇਹਦੇ ਲੱਗ ਗਏ ਸੰਨ ਲੱਗ ਗਏ, ਇਹਨੇ 5 ਮਿੰਟਾਂ ਲਈ ਬਣਾ ਤਾ, ਇਹ ਬਾਣੇ ਕਨੀ ਨਹੀਂ ਹੁੰਦਾ, ਇਹ ਐਂ ਨੂੰ ਹੋ ਗਿਆ।
ਹਾਂ। ਹਾਂ।
ਮੈਂ ਕਿਹਾ ਕਮਾਲ ਆ ਯਾਰ ਲੋਕਾਂ ਦੀ, ਐਂ ਵੀ ਨਹੀਂ ਦੇਖਦੇ ਵੀ ਬੋਲਣਾ ਕੀ ਆ ਤੇ ਕੀ ਨਹੀਂ ਬੋਲਣਾ।
ਹੂੰ। ਹੂੰ।
ਮੈਂ ਪਹਿਲਾਂ ਦੇਖਿਆ, ਮੈਂ ਦੁਖੀ ਹੋਇਆ, ਫਿਰ ਮੈਂ ਕਿਹਾ ਛੱਡ ਪਰੇ, ਲੋਕਾਂ ਤੋਂ ਕੀ ਲੈਣਾ, ਆਪਦੇ ਮਾਂ ਪਿਓ ਖੁਸ਼ ਆ, ਉਹਨਾਂ ਨੂੰ ਖੁਸ਼ ਰੱਖਣਾ, ਜੇ ਉਹ ਖੁਸ਼ ਰੱਖ ਲਏ ਤਾਂ ਰੱਬ ਖੁਸ਼ ਹੋ ਗਿਆ।
ਹਾਂ। ਹੂੰ। ਸਹੀ ਗੱਲ ਹੈ।
ਹਾਂ,
ਜੇ ਉਹਨਾਂ ਨੂੰ ਦੁਖੀ ਕਰਤਾ ਫਿਰ ਸਾਰਾ ਜਹਾਨ ਹੀ ਦੁਖੀ।
ਫਿਰ ਸਾਰਾ ਕੁਝ ਹੀ ਦੁਖੀ ਹੋ ਗਿਆ।
ਹੂੰ। ਅੱਛਾ, <chuckles> ਜਦੋਂ ਆਹ ਕਲਚਰ ਵਗੈਰਾ ਤੁਸੀਂ ਪਾਉਂਦੇ ਹੋ, ਚਾਦਰਾ ਕੁੜਤਾ ਬੰਨ੍ਹਦੇ ਹੋ, ਰਿਸ਼ਤੇਦਾਰੀ 'ਚ ਵੀ ਜਾਂਦੇ ਹੋ, ਇਹ ਫਿਰ ਤੁਸੀਂ ਆਮ ਖਰਚਾ ਵੀ ਘੱਟ ਗਿਆ ਹੋਊਗਾ ਫਿਰ?
ਹਾਂਜੀ ਹਾਂਜੀ
ਨਹੀਂ ਅੱਗੇ ਆਪਾਂ ਨੂੰ ਕੋਈ ਪੈਂਟ ਕੋਟ, ਕੋਈ ਪੈਂਟ ਸ਼ਰਟ ਲੈਣੀ ਪੈਂਦੀ ਸੀ।
ਬਾਈ ਖਰਚਾ ਬਹੁਤ ਘੱਟ ਗਿਆ। ਮੈਂ ਕਹਿੰਦਾ ਜੇ ਜੀਨ ਦੀ ਪੈਂਟ ਲੈਣ ਜਾ ਵੜੀਏ 1500 ਤੋਂ ਘੱਟ ਆਉਂਦੀ ਨਹੀਂ, ਫਿਰ ਸਾਰਾ ਕੁਛ ਹੀ 1500 'ਚ ਆ ਜਾਂਦਾ ਹੈਗਾ।
ਹਾਂ। <laughs> ਹਾਂ।
400-500 'ਚ ਕੁੜਤਾ ਯਾਰ ਆ ਜਾਂਦਾ, ਜੁੱਤੀ ਹੋ ਗਈ, ਪੱਗ ਆ ਗਈ, ਬਸ ਇਹ 1500 'ਚ ਤਿਆਰ ਹੋ ਕੇ ਬੰਦਾ ਸਾਹਮਣੇ ਖੜਾ ਹੋ ਜਾਂਦਾ।
ਹਾਂ। ਹੂੰ।
ਉੱਥੇ ਇਕੱਲੀ ਪੈਂਟ ਆਊਗੀ, ਫਿਰ ਆਪਦੀ ਸ਼ਰਟ ਲੈ ਕੇ ਆਉਣੀ ਪਊਗੀ।
ਸਹੀ ਗੱਲ ਹੈ, ਚੰਗੀਆਂ ਚੀਜ਼ਾਂ ਨੂੰ ਰਿਪ੍ਰਜੈਂਟ ਕਰਨਾ ਚਾਹੀਦਾ, ਮੂਹਰੇ ਲੈ ਕੇ ਆਉਣਾ ਚਾਹੀਦਾ ਨਾ।
ਹਾਂ, ਮੂਹਰੇ ਲੈ ਕੇ ਆਉਣਾ, ਪਰ ਲੋਕ ਨਹੀਂ ਸਮਝਦੇ ਇਹ ਗੱਲਾਂ ਬਈ। ਅਤੇ ਖਰਚੇ ਤੋਂ ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਮੈਂ ਬਹੁਤ ਦੇਖਿਆ ਵੀ ਜੇ ਆਪਾਂ ਕਹਿੰਦੇ ਹਾਂ ਨਾ ਖਰਚੇ ਦੀ ਗੱਲ ਕਰੀਏ, ਪਹਿਲਾਂ ਖਰਚਾ ਕਿਉਂ ਘੱਟ ਸੀ ਬਈ?
ਹੂੰ।
ਪਹਿਲਾਂ ਫੋਨ ਹੈ ਹੀ ਨਹੀਂ ਸੀਗੇ। ਚਲ ਆਪਾਂ ਕਹਿ ਦਿੰਦੇ ਹਾਂ ਫੋਨ ਹੈਗੇ ਸੀਗੇ ਵੀ ਉਹ ਲੋਕ ਦੇਖਣ ਫੋਨ, ਪਰ ਜਦੋਂ ਦਾ ਆਹ ਫੋਨ ਪੇ ਆਇਆ ਨਾ, ਪੇਟੀਐਮ ਆਇਆ, ਉੱਦਾਂ ਦਾ ਖਰਚਾ ਜ਼ਿਆਦਾ ਹੋ ਗਿਆ ਲੋਕਾਂ ਦਾ।
ਹੂੰ। ਹੂੰ। ਹੂੰ।
ਕਿਉਂਕਿ ਇਹ ਪੰਜਾਂ ਦੀ ਚੀਜ਼ ਲੈਣੀ ਆ, ਸਕੈਨ ਕਰੋ ਬਈ ਕਰਤੇ।
ਹੂੰ।
ਅੱਗੇ ਪਹਿਲਾਂ ਹੁੰਦੇ ਸੀਗੇ ਬੁੜੇ ਪਿੰਡਾਂ ਵਾਲੇ, ਜਾਂ ਉਹ ਜਾਂਦੇ ਸੀ ਨਾ ਦੁਕਾਨ 'ਤੇ, ਉਹਨਾਂ ਕੋਲੇ 500 ਦਾ, 500 ਦਾ ਅੱਗੇ ਕਿਹੜਾ 100 ਦਾ ਨੋਟ ਹੀ ਬਹੁਤ ਹੁੰਦਾ ਸੀ, 100 ਦਾ ਹੁੰਦਾ ਸੀ।
ਹੂੰ।
ਉਹ ਇੱਕ ਚੀਜ਼ ਲੈਣ ਲੱਗੇ ਨਾ ਸੋਚਦੇ ਸੀ ਵੀ ਯਾਰ ਆਹ ਚੀਜ਼ ਲਈਏ, ਘਰੇ ਪਈ ਤਾਂ ਹੈਗੀ, ਛੱਡ ਪਰੇ, ਕਿਉਂ 100 ਦਾ ਨੋਟ ਟੁੱਟ ਗਿਆ ਤੇ ਉਦੋਂ ਬਾਅਦ ਅਲੱਗ ਹੀ ਜਾਂਦੇ ਆਪਾਂ ਯਾਰ।
ਹਾਂ, ਇਹ ਗੱਲ ਹੁੰਦੀ ਸੀ। ਹਾਂ।
ਹਾਂ, ਅਤੇ ਮੈਂ ਕਹਿੰਦਾ ਜਿੱਦਾਂ ਦਾ ਫੋਨ ਆਇਆ ਬੰਦਾ ਚੀਜ਼ ਲੈਣ ਲੱਗਿਆ ਨਹੀਂ ਸੋਚਦਾ, ਨਾਲੇ ਘਰੇ ਪਈ ਹੁੰਦੀ ਆ ਚੀਜ਼, ਇੱਕ ਹੋਰ ਚੱਕ ਵੀ ਸਕੈਨ ਕਰ ਦੇ ਕਰ ਪੈਕ ਤੇ ਲੈ ਚੱਲੀਏ।
ਹੂੰ। ਸਹੀ ਗੱਲ ਹੈ, ਕਹਿੰਦਾ ਯਾਰ ਬਈ ਮੇਰੇ ਕੋਲ ਆਹੀ ਯਾਰ 200 ਰੁਪਏ, ਜੇ ਟੁੱਟ ਗਿਆ ਤਾਂ ਲੱਗ ਜੂ ਯਾਰ, ਹੈਂ ਕਾਹਨੂੰ ਤੁੜਵਾਉਣਾ।
ਆਹੀ 200 ਆ। ਹਾਂ ਹਾਂ,
ਪਰ ਸਹੀ ਗੱਲ ਹੈ, ਇਹ ਫੋਨ ਪੇ ਨਾਲ, ਗੂਗਲ ਪੇ ਨਾਲ ਹੁਣ ਖਰਚਾ ਵਧੀਆ।
ਖਰਚਾ ਦੁੱਗਣਾ ਹੋਈ ਜਾਂਦਾ ਬਈ।
ਹੂੰ।
ਅੱਗੇ ਅੱਗੇ ਸੋਚਦਾ ਸੀ ਯਾਰ ਵੀ ਆਹ ਚੀਜ਼ ਹੈਗੀ ਆ ਘਰੇ, ਇਹ ਇੰਨਾ ਟਾਈਮ ਚੱਲ ਜੂਗੀ, ਚਲੋ ਉਹ ਤੋਂ ਬਾਅਦ ਦੇਖਾਂਗੇ, ਸੋਚਾਂਗੇ ਅੱਗੇ ਦੀ।
ਹੂੰ। ਹੂੰ।
ਪਰ ਹੁਣ ਕਹਿੰਦੇ ਆ ਵੀ ਆਹ ਚੀਜ਼ ਪਈ ਆ, ਚੱਲ ਕੋਈ ਨਹੀਂ ਪਈ ਆ ਤਾਂ ਆਪਾਂ ਇੱਕ ਹੋਰ ਲੈ ਚੱਲਦੇ ਹਾਂ।
ਹੁਣ ਵਿਦਵਾਨ ਥੱਲੇ ਇਹ ਵੀ ਕਹਿੰਦੇ ਬੜਾ ਵੱਡਾ ਵਿਦਵਾਨ ਬਣਦਾ ਹੈ।
ਉਹ ਲੋਕ ਤਾਂ ਆਖੀ ਜਾਣਗੇ, ਆਪਾਂ ਹੁਣ ਪਰਵਾਹ ਨਹੀਂ ਕਰਦੇ।
ਅੱਛਾ।
ਜਿਹੜੀ ਆਪਣੇ ਆਪ ਦੇ ਦਿਲ ਦੀ ਗੱਲ ਆ ਜਾਂ ਆਪ ਨੂੰ ਸੱਚਾਈ ਲੱਗਦੀ ਆ, ਉਹ ਆਪਾਂ ਰੱਖ ਬੋਲ ਦਿੰਦੇ ਆ ਬਈ।
ਹੂੰ।
ਹੁਣ ਇਹ ਤੁਸੀਂ ਕਈ ਦੇਖੋ ਵੀ ਹਾਂ ਖਰਚੇ ਦਾ ਕਿੰਨਾ ਕੁ ਫਰਕ ਪੈਂਦਾ।
ਹੂੰ। ਹੂੰ।
ਅੱਗੇ ਆਪਣੇ ਖਰਚਣ ਵਾਲਾ ਚੀਜ਼ ਘਰੇ ਲੈ ਕੇ ਆਉਣ ਵਾਲਾ ਇੱਕ ਜਣਾ ਹੁੰਦਾ ਸੀ, ਜੇ ਹੁਣ ਚਾਰ ਜਣਿਆਂ ਦਾ ਚਾਰੇ ਚੀਜ਼ ਲੈ ਕੇ ਆਉਣ ਵਾਲੇ, ਚਾਰੇ ਖਰਚਣ ਵਾਲੇ।
ਹੂੰ। ਸਹੀ ਗੱਲ।
ਅੱਗੇ ਘਰ ਦਾ ਇੱਕ ਬੰਦਾ ਹੁੰਦਾ ਸੀ ਵੱਡਾ, ਬਾਪੂ ਹੁੰਦਾ ਸੀਗਾ, ਉਹ ਜਾਂਦਾ ਬਾਜ਼ਾਰ, ਉਹਨੂੰ ਕਹਿ ਦਿੰਦੇ ਆਹ ਚੀਜ਼ ਲਿਆ ਦੇ।
ਹੂੰ। ਹੂੰ।
ਉਹ ਸੋਚਦਾ ਵੀ ਹਾਂ ਆਹ ਚੀਜ਼ ਮੈਂ ਪਹਿਲਾਂ ਆਹ ਇਸ ਦਿਨ ਲੈ ਕੇ ਗਿਆ ਸੀਗਾ, ਪਈ ਹੋਊਗੀ, ਜੇ ਨਹੀਂ ਪਈ ਤਾਂ ਚੱਲ ਘੱਟ ਲੈ ਚੱਲ, ਕਿੱਲੋ ਦੀ ਥਾਂ 'ਤੇ ਪਾਈਆ ਲੈ ਚੱਲ।
ਹੂੰ।
ਵੀ ਜੇ ਡੰਗ ਲੈ ਗਿਆ ਠੀਕ ਹੈ, ਨਹੀਂ ਕੱਲ੍ਹ ਨੂੰ ਫੇਰ ਜਾਂ ਪਰਸੋਂ ਆ ਕੇ ਲੈ ਜਾਂਗੇ ਆਪਾਂ ਚੀਜ਼ ਨੂੰ।
ਸਹੀ ਗੱਲ ਹੈ।
ਅਤੇ ਹੁਣ ਆਪਾਂ ਸੋਚਦੇ ਹਾਂ ਵੀ ਕਿੱਲੋ ਆ, ਚੱਲ ਲੈ ਚੱਲ, ਸਕੈਨ ਹੀ ਕਰਨਾ ਆਪਾਂ ਨਾ, ਕਿਹੜਾ ਜ਼ੋਰ ਲੱਗਣਾ ਨਾ ਭਾਰ ਲੱਗਣਾ, ਗੱਡੀ 'ਚ ਰੱਖ ਤੇ ਲੈ ਚੱਲਦੇ।
ਹੂੰ। ਹੂੰ।
ਬਹੁਤ ਫਰਕ ਹੈ ਜੀ ਇਹ ਚੀਜ਼ਾਂ ਦਾ, ਖਰਚੇ ਹੀ ਬਹੁਤ ਆ, ਆਪਣੇ ਆਪ ਹੀ ਖਰਚੇ ਆਪਾਂ ਵਧਾਈ ਜਾਂਦੇ ਹਾਂ।
ਹੂੰ। ਅੱਛਾ, ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਸੀ।
ਹਾਂਜੀ
ਸੋਸ਼ਲ ਮੀਡੀਆ ਤੇ ਰੀਲਾਂ ਨੇ ਤਾਂ ਚੱਕ ਤੇ ਫੱਟੇ ਅੱਜ ਕੱਲ੍ਹ, ਹਰੇਕ ਬੰਦਾ ਰੀਲ, ਸਨੈਪਚੈਟ।
ਬਾਈ, ਮੈਂ ਕਹਿੰਦਾ ਇਹਨਾਂ ਨੇ ਜਲੂਸ ਕੱਢ ਕੇ ਰੱਖਤਾ ਪੰਜਾਬ ਦਾ, ਇਕੱਲੇ ਪੰਜਾਬ ਦਾ ਕੀ ਹਰੇਕ ਦੇਸ਼ ਦੀ ਕੱਢ ਕੇ ਰੱਖਤਾ।
ਹੂੰ।
ਆਹ ਕੁੜੀਆਂ ਕੁੜੀਆਂ ਇਕੱਲੀਆਂ ਕੀ ਆਖਾਂਗੇ ਆਪਾਂ, ਮੁੰਡੇ ਵੀ ਆ ਜਿਹੜੇ ਊਂ ਪੈਗ ਲਾ ਲਓ ਜਾਂ ਨੱਚ ਕੇ ਵੀਡੀਓ ਬਣਾ ਕੇ ਚਲੋ ਬਾਈ।
ਹੂੰ।
ਜੇ ਇੱਥੇ ਜਾਂਦੇ ਹਾਂ ਜੀ, ਆਹ ਕੰਮ ਕਰਦੇ ਹਾਂ ਤਾਂ ਬਲੌਗ, ਆਹ ਬਲੌਗ ਜਿਹੇ ਵਾਲੇ ਨਹੀਂ ਪਹਿਲਾਂ ਹੀ ਚੱਲੇ ਬਈ ਹੁਣ ਇਹਨਾਂ ਦਾ ਦੱਸਦਾ।
ਹੂੰ। ਹੂੰ।
ਅੱਗੇ ਕੀ ਹੁੰਦਾ, ਆਪਾਂ ਘਰੇ ਆ, ਹਰੇਕ ਕੰਮ 'ਚ ਪਰਦਾ ਹੁੰਦਾ ਸੀ ਆਪਣਾ ਘਰ ਦਾ ਵੀ ਆਪਾਂ ਆਹ ਚੀਜ਼ ਐਂ ਕਰਨੀ ਆ।
ਹੂੰ। ਹਾਂ। ਹੂੰ।
ਅੱਗੇ ਗੁਆਂਢੀ ਨੂੰ ਨਹੀਂ ਪਤਾ ਹੁੰਦਾ ਸੀਗਾ ਵੀ ਆਪਣਾ ਬੰਦਾ ਕਿੱਥੇ ਗਿਆ, ਜੇ ਪੁੱਛਦੇ ਕਿੱਥੇ ਗਿਆ ਜੀ, ਗਰਾਂ ਗਿਆ, ਐਂ ਨਹੀਂ ਦੱਸਦੇ ਵੀ ਫਲਾਨੇ ਥਾਂ ਗਿਆ।
ਹੂੰ। ਹੂੰ।
ਅਤੇ ਅੱਜ ਕੱਲ੍ਹ ਕੀ ਹੈ, ਤੜਕੇ ਉੱਠੋ, ਉੱਠਣਾ ਕੀ, ਅਜੇ ਤਾਂ ਚਾਹ ਨਹੀਂ ਪੀਤੀ ਹੁੰਦੀ, ਫੋਨ ਚੱਕ ਕੇ ਹਾਂਜੀ ਆਹ ਹੁਣ ਮੈਂ ਚਾਹ ਪੀਣ ਲੱਗ ਗਿਆ ਜੀ, ਇਹ ਤੋਂ ਬਾਅਦ ਮੇਰਾ ਆਹ ਪਲਾਨ ਆ, ਮੈਂ ਇੱਥੇ ਜਾਣਾ, ਆਹ ਮੇਰੇ ਨਾਲ ਜਾ, ਆਪਦਾ ਸਾਰਾ ਕੁਛ ਘਰ ਦਾ ਦਿਖਾ ਦਿੰਦੇ ਆ।
ਹੂੰ। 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 ਸਹੀ ਗੱਲ ਹੈ।
ਜਿਹੜੀ ਚੀਜ਼ ਨੂੰ ਆਪਾਂ ਰੱਖਣਾ ਇੱਕ ਪਾਸੇ ਵੀ ਆ ਯਾਰ, ਆਪਾਂ ਆਹ ਆਪਦਾ ਘਰ ਆ, ਆਪਣੀ ਇੱਕ ਜਗ੍ਹਾ ਗੀ ਜਿੱਥੇ ਆਪਾਂ ਉਹਲੇ 'ਚ ਆ, ਉਹ ਆਪਾਂ ਸਾਰਾ ਕੁਛ ਉਹਲਾ ਲੋਕਾਂ ਨੂੰ ਦਿਖਾ ਤਾ ਆਪਾਂ।
ਹੂੰ। ਹੂੰ। ਆਹ ਤੁਸੀਂ ਦੇਖੋ, ਉਹ ਕਿੰਨੇ ਲੋਕ ਨੇ ਇਹੋ ਜਿਹੇ ਆਹ ਵਿੱਚ ਵੀਡੀਓ ਵੇਖਿਆ ਆਪਾਂ ਸੁੱਖ ਰਤੀਏ ਦੀ ਲੈ ਕੇ, ਉਹ ਕੁੜੀ ਨੂੰ ਲੈ ਕੇ ਦੇ ਵੀਡੀਓ ਤੇ ਪੋਸਟਾਂ।
ਹਾਂ ਵੀ ਉਹ ਕੀ ਸੋਚਣ ਵਾਲੀ ਗੱਲ ਆ ਯਾਰ, ਵੀ ਉਹ ਕੁੜੀ ਕਹਿੰਦੀ ਅਸੀਂ ਸ਼ਰਤ ਲਾ ਕੇ ਮੁੰਡਾ ਪੱਟਿਆ, ਐਂ ਕੀਤਾ, ਯਾਰ ਕੀ ਚੀਜ਼ ਆ ਉਹ? ਕੋਈ ਜੇ ਸ਼ਰਤ ਲਾਉਣੀ ਆ, ਕੰਪੀਟੀਸ਼ਨ ਕਰਨਾ, ਕੋਈ ਚੱਜ ਦੇ ਕੰਮ 'ਚ ਕਰ ਲਓ।
ਹੂੰ। ਹੂੰ।
ਇਹ ਚੀਜ਼ਾਂ 'ਤੇ ਤੁਸੀਂ ਕਿੱਥੇ ਜਾਈ ਜਾਂਦੇ ਹੋ ਯਾਰ?
ਹੂੰ।
ਜੇ ਤੁਸੀਂ ਕੰਮ ਹੀ ਕਰਨਾ, ਮੈਂ ਆਪਦੇ ਪੰਜਾਬ ਨੂੰ ਬਚਾਉਣਾ, ਪੰਜਾਬ ਕਨੀ ਜਾਓ ਯਾਰ ਤੁਸੀਂ। ਇਹ
ਹੂੰ।
ਬਹੁਤ ਕੁਛ ਹੈਗਾ, ਸ਼ਰਤ ਲਾ ਕੇ ਕਰਨਾ, ਪੜ੍ਹਾਈ ਕਰੋ, IPS ਬਣੋ ਜਾਂ ਕੁਛ ਵੀ ਬਣੋ, ਆਪਦਾ ਕੰਮ ਕਰੋ ਜੇ ਕਰਨਾ ਤਾਂ।
ਹੂੰ। ਸਹੀ ਗੱਲ ਹੈ।
ਹਾਂ, ਵਿਦਵਾਨ ਬਹੁਤ ਬੈਠਿਆ ਥੱਲੇ ਕਮੈਂਟ ਮਾਰਨਗੇ, ਇਹ ਤਾਂ ਐਂ ਲਾ ਗਿਆ, ਇਹ ਤਾਂ ਐਂ ਲਾ ਗਿਆ। ਇੱਕ ਨੇ ਤੁਹਾਨੂੰ ਮੈਂ ਗੱਲ ਦੱਸਦਾ, ਮੈਨੂੰ ਪਤਾ ਕੀ ਕਹਿੰਦਾ ਕਮੈਂਟ 'ਚ, ਕਹਿੰਦਾ ਇੱਕ ਕੰਮ ਰਹਿ ਗਿਆ, ਗੱਡੇ 'ਤੇ ਜਾ ਵੜਿਆ ਕਰ।
ਹੂੰ। ਹੂੰ। ਹਾਂ।
ਉਹ ਭਰਾਵਾ ਅਸੀਂ ਗੱਡੇ 'ਤੇ ਵੀ ਜਾ ਵੜਾਂਗੇ ਜੇ ਗੱਡੇ ਹੋਣਗੇ ਤਾਂ।
ਅੱਛਾ। ਹੂੰ।
ਹੂੰ।
ਇਹ ਆ ਗੱਡੇ ਆਪੇ ਹੀ ਵੇਚੇ ਆ, ਆਪਣੀ ਆਪਦੀ ਚੀਜ਼ ਆ। ਜੇ ਹੁਣ ਚੱਲ ਗੱਡੇ ਆ ਗਏ ਜਾਂ ਹੁਣ ਤਾਂ ਬਲਦਾਂ ਨਾਲ ਖੇਤੀ ਉਨੀ ਹੁੰਦੀ ਵੀ ਨਹੀਂ ਜੇ ਆਪਾਂ ਕਰਨ 'ਤੇ ਆ ਜਾਈਏ।
ਹੂੰ। ਨਹੀਂ ਹੁੰਦੀ। ਹੂੰ।
ਹੁਣ ਹਰੇਕ ਕੋਲੇ ਘੱਟੋ ਘੱਟ 5 ਕਿੱਲੇ ਆ, 10 ਕਿੱਲੇ ਆ, ਹੁਣ ਉਹ ਬਲਦ ਨਾਲ ਕਿੰਨੀ ਕੁ ਖੇਤੀ ਕਰ ਲੂ?
ਹੂੰ।
ਪਹਿਲੀ ਗੱਲ ਤਾਂ ਕਿਸੇ ਤੋਂ ਬਲਦ ਹੀ ਨਹੀਂ ਚੱਲਣਾ, ਕੰਟਰੋਲ 'ਚ ਹੀ ਨਹੀਂ ਹੋਣਾ ਬਲਦ। ਜੇ ਉਹਨੂੰ ਗੱਡੀ ਫੜਾ ਦਈਏ ਨਾ ਜੋੜ ਕੇ, ਜਿਹੜਾ ਕਮੈਂਟ ਕਰਦੇ ਆ ਥੱਲੇ ਵੀ ਭਾਈ ਐਂ ਕਰ ਬਲਦ ਗੱਡੀ ਨੂੰ ਖੇਤ ਲੈ ਜਾ, ਉਹ ਤੋਂ ਬਲਦ ਹੀ ਨਹੀਂ ਕੰਟਰੋਲ ਹੋਣਾ, ਉਹਨੂੰ ਐਂ ਨਹੀਂ ਪਤਾ ਲੱਗਣਾ ਵੀ ਐਂ ਮੋੜਨਾ ਤਾਂ ਕਿਵੇਂ ਮੋੜਾਂ ਮੈਂ।
ਹੂੰ। ਹੂੰ। ਸਹੀ ਗੱਲ ਹੈ। ਇਹ ਗੱਲਾਂ ਕਮੈਂਟਾਂ ਵਾਸਤੇ ਇਕੱਲੀਆਂ ਬਸ।
ਕਮੈਂਟਾਂ ਲਈ ਆ ਬਸ ਬਈ। ਮੈਂ ਕਹਿੰਦਾ ਯਾਰ ਮੇਰੇ ਕਮੈਂਟ ਮਾਰੀ ਚਲੋ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ। ਹੂੰ।
ਵੀ ਮੈਂ ਕਹਿੰਦਾ ਵੀ ਚੱਲ ਮੈਂ ਕੁਛ ਕਰ ਰਿਹਾ ਗਾ, ਤੁਸੀਂ ਕਮੈਂਟ ਕਰੋ ਮੇਰੇ ਉਲਟ ਕਰੀ ਚੱਲੋ, ਪਰ ਤੁਸੀਂ ਮੈਨੂੰ ਇੱਕ ਐਂ ਤਾਂ ਦਿਖਾਓ ਵੀ ਵੀਡੀਓ ਪਾ ਕੇ ਵੀ ਹਾਂਜੀ ਬਾਈ ਜੀ ਮੈਂ ਵੀ ਆਹ ਕੁਛ ਕਰ ਰਿਹਾ।
ਹੂੰ। ਨਹੀਂ ਯਾਰ, ਵਧੀਆ ਗੱਲ ਹੈ ਕੁਲਵਿੰਦਰ, ਜਿਹੜੀ ਤੁਸੀਂ ਆਪਦਾ ਪਹਿਰਾਵਾ ਰੱਖਿਆ, ਇਹ ਮੈਨੂੰ ਬਹੁਤ ਵਧੀਆ ਲੱਗਿਆ ਨਾ। ਆਪਣੀ ਅਚਾਨਕ ਗੱਲਬਾਤ ਹੋਈ, ਮੈਂ ਕਿਹਾ ਵੀ ਚੱਲ ਆਪਾਂ ਗੱਲਬਾਤ ਕਰਦੇ ਹਾਂ ਨਾ।
ਹਾਂਜੀ ਹਾਂਜੀ ਬਾਈ। ਹਾਂ ਹਾਂ ਬਾਈ।
ਤੇ ਇਹ ਸਹੀ ਹੈ ਯਾਰ, ਇਹ ਚੀਜ਼ਾਂ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਨਾ, ਕਿਉਂਕਿ ਸਾਡੇ ਨਵੀਂ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਕੁਛ ਉਹਨੂੰ ਤਾਂ ਹੈਂ, ਉਹਨੂੰ ਤਾਂ ਜਾਂ ਸੁਖਰਤੀਏ ਬਾਰੇ ਪਤਾ ਜਾਂ ਉਹ ਸੀਨੂ ਜਿਹੜਾ ਕੀ ਆ ਉਹ ਸੀਤੋ ਵਾਲਾ, ਸੋਨੂੰ ਸੀਤੋ ਵਾਲਾ ਹੋਇਆ।
ਹਾਂ ਉਹੀ ਹੈ ਬਈ, ਨਹੀਂ ਪਤਾ ਬਈ ਕੁਛ। ਸੋਨੂੰ ਸੀਟੋ ਵਾਲਾ ਹੋ ਗਿਆ ਜਾਂ ਬਈ ਹੋ ਗਏ। ਮੈਂ ਕਹਿੰਦਾ ਯਾਰ ਸਾਰਿਆਂ ਨੂੰ ਵੱਡੀ ਗਲਤੀ ਕਲਾਕਾਰਾਂ ਦੀ ਵੀ ਮੰਨਦਾ ਮੈਂ।
ਹਾਂ।
ਕਲਾਕਾਰ ਵੀ ਨਾ ਜਿਹੜੇ ਹੈਗੇ ਆ ਵੀ ਉਹ ਪਹਿਰਾਵਾ ਨਹੀਂ ਦੱਸ ਰਹੇ, ਉਹ ਸਿਰਫ ਉਹਨਾਂ ਨੇ ਸਮਝ ਲਿਆ ਵੀ ਹਾਂ ਚਲੋ ਯਾਰ ਲਾਈਵ ਸ਼ੋਅ ਲਾਉਣਾ, ਕੁੜਤਾ ਯਾਰ ਪਾਓ ਅਤੇ ਆਪਦਾ ਲਾਈਵ ਲਾਇਆ।
ਹੂੰ।
ਕਿੱਥੇ ਉਹਨਾਂ ਦਾ ਹੱਕ ਬਣਦਾ ਯਾਰ ਵੀ ਅਸੀਂ ਦੱਸੀਏ ਵੀ ਆਹ ਸਾਡਾ ਪੰਜਾਬੀ ਕਲਚਰ ਆ ਬਾਈ, ਤੁਸੀਂ ਇਹਨੂੰ ਵੀ ਨਾਲ ਲੈ ਕੇ ਚੱਲੋ ਜਾਂ ਇਹਨੂੰ ਲੋਕਾਂ ਨੂੰ ਇੱਕ ਵਾਰ ਦੱਸੋ ਯਾਰ, ਅਵੇਅਰ ਕਰੋ ਵੀ ਆਹ ਚੀਜ਼ ਐਂ ਹੁੰਦੀ ਆ, ਪਰ ਨਹੀਂ।
ਹੂੰ। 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 ਹੂੰ।
ਦੂਜੀ ਗੱਲ ਸਕੂਲਾਂ 'ਚ ਪੰਜਾਬੀ ਕਲਚਰ ਨੂੰ ਤਾਂ ਛੱਡੋ, ਮੈਂ ਕਹਿੰਦਾ ਪੰਜਾਬੀ ਮਾਂ ਬੋਲੀ ਗਈ, ਪੰਜਾਬੀ ਮਾਂ ਬੋਲੀ ਅੱਜ ਕੱਲ੍ਹ ਹੈ ਹੀ ਨਹੀਂ।
ਹੂੰ।
ਕਈ ਸਕੂਲ ਆ ਪ੍ਰਾਈਵੇਟ, ਉਹ ਬਈ ਜਦੋਂ ਜਾਂਦੇ ਆ ਜਵਾਕ ਹਿੰਦੀ 'ਚ ਲੱਗ ਜਾਂਦੇ ਆ ਵੀ ਹਾਂਜੀ ਕੈਸੇ ਹੋ ਬੇਟਾ, ਕਿਆ ਖਾਇਆ ਹੈ, ਕਿਆ ਪੀਆ ਹੈ, ਆਹ ਕੁਛ ਹੋ ਗਿਆ।
ਹੂੰ। ਹੂੰ।
ਮੈਂ ਦੇਖਿਆ ਤਮਿਲਨਾਡੂ ਹੋ ਗਿਆ ਅਤੇ ਕੇਰਲਾ ਹੋ ਗਿਆ, ਉਹ ਆਪਦਾ ਪਹਿਰਾਵਾ ਅਤੇ ਆਪਦੀ ਬੋਲੀ ਨੂੰ ਲੈ ਕੇ ਚੱਲਦੇ ਆ ਬਈ।
ਹੂੰ। ਤੇ ਆਪਣੇ ਲਈ।
ਇਹ ਆਪਣੇ ਵਾਲੇ ਕੀ, ਆਪਣੇ ਵਾਲੇ ਹਿੰਦੀ ਅਤੇ ਅੰਗਰੇਜ਼ੀ, ਪਹਿਰਾਵਾ ਛੱਡੋ, ਇਹ ਤਾਂ ਬਸ ਆਹੀ ਬ੍ਰੈਂਡ ਆ ਜੀ, ਮੈਂ ਫਲਾਨੇ ਬ੍ਰੈਂਡ ਦਾ ਆਹ ਪਾਇਆ ਕੱਪੜੇ, ਮੈਂ ਉਹ ਪਾਇਆ ਗਾ।
ਹੂੰ। ਹੂੰ।
ਆਪਣੇ ਵਾਲੇ ਇਹ ਹੋ ਗਏ। ਮੈਂ ਕਹਿੰਦਾ ਜੇ ਪੰਜਾਬ ਨੂੰ ਬਚਾਉਣਾ ਨਾ, ਅਸਲ ਤਾਂ ਜੇ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਪੰਜਾਬ ਨੂੰ ਬਚਾਉਣ ਲਈ ਪੰਜਾਬੀ ਵਿਰਸਾ ਸਾਂਭਣਾ ਪਊਗਾ, ਫਿਰ ਪੰਜਾਬੀ ਬੋਲੀ ਸਾਂਭਣੀ ਪਊਗੀ, ਫਿਰ ਜਾ ਕੇ ਪੰਜਾਬ ਬਚੂਗਾ।
ਹੂੰ। ਹੂੰ।
ਜ਼ਰੂਰੀ ਨਹੀਂ ਹੁੰਦਾ ਵੀ ਭਾਈ ਹਾਂ ਅਸੀਂ ਆਹੀ ਆ। ਮੈਂ ਕਹਿੰਦਾ ਪੰਜਾਬ ਨੂੰ ਬਚਾ ਕੇ ਰੱਖੀਏ ਆਪਾਂ।
ਹੂੰ। ਅੱਛਾ, ਜਦੋਂ ਸੱਥ ਸੁੱਥ 'ਚ ਜਾਂਦੇ ਹੋ, ਬਜ਼ੁਰਗ ਕੀ ਕਹਿੰਦੇ ਫਿਰ?
ਉਹ ਤਾਂ ਬਸ ਬਾਬੇ ਦੇਖ ਕੇ ਹੱਸੀ ਜਾਂਦੇ ਆ, ਬਾਬਿਆਂ ਕੋਲੇ ਆਪਦਿਆਂ ਕੋਲੇ ਫੋਨ ਹੁੰਦਾ, ਕਿੱਥੇ ਟਾਈਮ ਆ ਲੋਕਾਂ ਨੂੰ ਗੱਲਾਂ ਦੱਸਣ ਦਾ ਵੀ।
ਹਾਂ, ਹੁਣ ਬਾਬਿਆਂ ਕੋਲ ਵੀ ਫੋਨ ਆਉਣ ਲੱਗਾ।
ਮੈਂ ਕਹਿੰਦਾ ਅੱਗੇ ਹੀ ਆਪਾਂ ਬੈਠੇ ਸੀਗੇ ਸੱਥ 'ਚ, ਬੰਦਾ 100 ਗੱਲ ਕਰਦਾ ਸੀਗਾ, 100 ਗੱਲ ਕਰਦਾ ਸੀ, ਕੋਈ ਗੱਲ ਸਮਝਾਉਂਦਾ ਸੀ ਵੀ ਆ ਬੇਟਾ ਤੈਨੂੰ ਮੈਂ ਦੱਸਾਂ ਆਹ ਚੀਜ਼ ਹੁੰਦੀ ਸੀ ਪਹਿਲਾਂ ਆਹ ਸੀਗੀ,
ਹੂੰ। ਹੂੰ।
ਪਰ ਹੁਣ ਕੀ ਆ। ਅੱਗੇ ਆਪਾਂ ਕਹਿੰਦੇ ਸੀ ਵੀ ਭਾਈ ਹਾਂ ਜੱਗ ਕਰਨਾ, ਚਲੋ ਬਈ ਜੱਗ ਕਰੀਏ ਟਿੱਬੇ 'ਤੇ।
ਹੂੰ।
ਟਿੱਬਾ ਹੁੰਦਾ ਸੀ ਵੀ ਟਿੱਬਾ ਕੀ ਚੀਜ਼ ਸੀਗਾ, ਉੱਥੇ ਮਿੱਟੀ ਇਕੱਠੀ ਕਰੀ ਜਾਂਦੀ ਸੀਗੀ, ਹੁੰਦੀ ਸੀਗੀ, ਉਹਨੂੰ ਪੱਧਰ ਕਰਕੇ ਉਹਨਾਂ ਨੇ ਜ਼ਮੀਨਾਂ ਬਣਾਈਆਂ ਆਪਣੇ।
ਹੂੰ।
ਪਰ ਅੱਜ ਕੱਲ੍ਹ ਟਿੱਬੇ ਨੂੰ ਕੀ ਸਮਝਦਾ ਲੋਕ ਵੀ ਬਸ ਉੱਚੀ ਜਗ੍ਹਾ, ਪਹਾੜਾਂ ਨੂੰ ਟਿੱਬਾ ਸਮਝਦੇ ਆ। ਅੱਜ ਕੱਲ੍ਹ ਦੇ ਜਵਾਕਾਂ ਨੂੰ ਪਤਾ ਹੀ ਨਹੀਂ।
ਹੂੰ। ਹੂੰ।
ਅੱਗੇ ਉਹ ਦੱਸਦੇ ਸੀਗੇ, ਪਰ ਅੱਜ ਕੱਲ੍ਹ ਬਾਬੇ ਕੀ ਕਰਦੇ ਆ, ਬੈਠੇ ਫੋਨ 'ਤੇ ਚੱਕ ਵੀ ਰੀਲ, ਆਹ ਦੇਖ ਓਏ ਚੱਲੀ ਜਾਂਦੀ ਆ, ਆਹ ਦੇਖ ਆਹ ਮੁੰਡਾ ਆਹ ਗੱਲਾਂ ਕਰਦਾ ਹੈਗਾ।
ਹੂੰ। ਹਾਂ। ਹੂੰ।
ਟਾਈਮ ਹੀ ਨਹੀਂ ਬਾਬਿਆਂ ਕੋਲੇ ਵੀ। ਉੱਲੇ ਹੋ ਜਾਂਦੇ ਆ, ਚਾਰ ਪੰਜ ਬਹਿ ਜਾਂਦੇ ਆ, ਵਿਚਾਲੇ ਫੋਨ ਹੁੰਦਾ, ਚੱਕ ਬਈ ਆਹ ਲਾ ਲਾ, ਆਹ ਬੜੀਆਂ ਗੱਲਾਂ ਸੁਣਾਉਂਦਾ, ਇਹਦੇ ਕਨੀ ਹੋਈਏ, ਦੇਖੀਏ ਕੀ ਕਹਿੰਦਾ ਇਹ।
<laughs> ਹਾਂ। ਹਾਂ। ਸਹੀ ਗੱਲ ਹੈ।
ਬਾਬਿਆਂ ਕੋਲੇ ਵੀ ਕੁਛ ਨਹੀਂ ਰਿਹਾ ਬਈ ਅੱਜ ਕੱਲ੍ਹ।
ਹਾਂ, ਮੈਨੂੰ ਐਂ ਲੱਗਦਾ ਵੀ ਜੇ
ਬਹੁਤ ਹੋਣਗੇ ਸੱਥਾਂ 'ਚ ਵੀ ਕਿਹੜੇ ਬਹੁਤ ਹੋਣਗੇ, ਮੈਂ ਨਹੀਂ ਕਹਿੰਦਾ ਵੀ ਸਾਰੇ ਮਾੜੇ ਹੁੰਦੇ ਆ, ਬਹੁਤ ਹੁੰਦੇ ਆ ਕਿਹੜੀਆਂ ਬਹੁਤ ਗੱਲਾਂ ਚੱਜ ਦੀਆਂ ਗੱਲਾਂ ਵੀ ਦੱਸਦੇ ਆ।
ਹੂੰ।
ਪਰ ਮੈਂ ਜਿੱਥੋਂ ਤੱਕ ਅੱਜ ਕੱਲ੍ਹ ਮੈਂ ਦੇਖਿਆ ਬਈ, ਬਸ ਫੋਨ ਹੀ ਆ ਅਤੇ ਰੀਲਾਂ ਹੀ ਚੱਲਦੀਆਂ।
ਹੂੰ। ਹੂੰ। ਹੂੰ।
ਇੰਸਟਾ ਹਰੇਕ ਦੀ ID ਆ, ਹਰੇਕ ਬਾਬਾ ਚਲਾਉਂਦਾ ਅੱਜ ਕੱਲ੍ਹ ਤਾਂ YouTube।
ਸਹੀ ਗੱਲ ਹੈ।
ਹਾਂ, ਉਹ ਜ਼ਮਾਨਾ ਨਹੀਂ ਰਿਹਾ ਕਿ ਬਾਬੇ ਕੋਲੇ ਜਾ ਕੇ ਉਹ ਸਿੱਖ ਕੇ ਆ।
ਹੂੰ।
ਅੱਜ ਕੱਲ੍ਹ ਤਾਂ ਅਗਲਾ ਕਹਿ ਦਿੰਦਾ ਵੀ ਛੱਡ ਪਰੇ, ਬਾਬੇ ਕੋਲੇ ਕੀ ਕਰਨਾ, ਆਪਦੇ ਘਰੇ ਬਹਿ ਜਾ। ਅਤੇ ਅੱਜ ਕੱਲ੍ਹ ਦੇਖਿਆ ਜਵਾਕ ਜਾ ਕੇ ਵੀ ਨਹੀਂ ਰਾਜੀ ਬਈ।
ਹੂੰ। ਸਹੀ ਗੱਲ ਹੈ।
ਅੱਗੇ ਮੈਂ ਜਦੋਂ ਨਿੱਕੇ ਹੁੰਦੇ ਸੀਗੇ, ਪਾਈ ਨਿੱਕਰ ਜੀ, ਸੜਾ ਜਿਹਾ ਝੁੱਗਾ ਹੁੰਦਾ ਸੀ ਬਈ, ਚੱਕ ਗਲੀ 'ਚ ਖੇਡੀ ਜਾਓ, ਭੱਜੀ ਜਾਓ, ਰਾਤ ਨੂੰ 9 ਵਜੇ ਤੱਕ ਖੇਡੀ ਜਾਂਦੇ ਬਈ, ਫਿਰਦੇ ਰਹਿੰਦੇ, ਕਦੇ ਕੁਛ ਖੇਡ ਲਿਆ।
ਹੂੰ। ਹੂੰ।
ਅੱਜ ਕੱਲ੍ਹ ਕੀ ਹੈ ਖੇਡਣ ਨੂੰ, ਕੁਛ ਨਹੀਂ ਹੈਗਾ ਬਈ। ਫੋਨ ਆ, ਘਰਦਿਆਂ ਬੁੜੀਆਂ ਨੂੰ ਪਤਾ ਹੈਗਾ, ਜੇ ਬਾਹਰ ਜਾ ਵੜਿਆ ਕੀ ਪਤਾ ਕਦੋਂ ਮੁੜੂਗਾ, ਉਹ ਜਾ ਕੇ ਫੋਨ ਮੂਹਰੇ ਕਰ ਦਿੰਦੀਆਂ, ਰੀਲਾਂ ਦੇਖੀ ਜਾਂਦੇ ਆ।
ਹੂੰ।
ਕੋਈ ਮੈਂ ਕਹਿੰਦਾ ਅੱਜ ਕਿਸੇ ਦਾ ਘਰ ਵਿਹੜਾ ਵੀ ਨਹੀਂ ਕੱਚਾ ਹੋਣਾ। ਅੱਗੇ ਤਾਂ ਘਰ ਹੀ ਕੱਚੇ ਹੁੰਦੇ ਸੀਗੇ, ਕੱਚੇ ਘਰ ਅਤੇ ਪਿਆਰ ਪੱਕੇ ਹੁੰਦੇ ਸੀ, ਰਿਸ਼ਤੇ ਹਰੇਕ।
ਹੂੰ। ਹੂੰ।
ਹੁਣ ਪੱਕੇ ਹੋ ਗਏ ਘਰ, ਰਿਸ਼ਤੇ ਕੱਚੇ ਹੋ ਗਏ, ਸਭ ਮਤਲਬ ਤੱਕ ਯਾਰੀਆਂ ਨੇ। ਅੱਜ ਕੱਲ੍ਹ ਤਾਂ ਇਹੀ ਹੈ ਬਈ,
ਹੂੰ। ਜਾਂ ਪੈਸਾ ਬਸ।
ਜਾਂ ਪੈਸਾ, ਮੇਨ ਪੈਸਾ ਆ ਗਿਆ। ਜਿਹਦੇ ਕੋਲੇ ਬਈ ਪੈਸਾ, ਅੱਜ ਕੱਲ੍ਹ ਤੁਸੀਂ ਦੇਖੋ ਜਿਹਦੇ ਕੋਲੇ ਪੈਸਾ, ਉਹਨੂੰ ਬਸ ਐਂਈ ਆ ਵੀ ਮੈਂ ਪੈਸਾ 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 ਹੀ ਕਮਾਈ ਜਾਵਾਂ।
ਹੂੰ।
ਉਹਨੂੰ ਕੋਈ ਕਿਸੇ ਤੱਕ ਮਤਲਬ ਨਹੀਂ ਹੈਗਾ, ਕਿਸੇ ਆਉਣ ਜਾਣ ਤੱਕ ਮਤਲਬ ਨਹੀਂ ਵੀ ਹਾਂ ਯਾਰ ਉਹ ਰਿਸ਼ਤੇਦਾਰੀ ਆ ਸਾਡੀ, ਉਹਨਾਂ ਕੋਲੇ ਜਾ ਕੇ ਆਈਏ ਆਪਾਂ।
ਹੂੰ। ਹੂੰ।
ਪਰ ਨਹੀਂ, ਉਹਨਾਂ ਨੂੰ ਪੈਸੇ ਹੀ ਦਿਸਦਾ ਵੀ ਇੱਥੋਂ ਵੀ ਕੱਢ ਲਈਏ, ਇੱਥੋਂ ਵੀ ਕੱਢ ਲਈਏ ਆਪਾਂ।
ਹੂੰ।
ਇਹ ਚੀਜ਼ਾਂ ਹੋਈਆਂ।
ਹਾਂ, ਇਹ ਤਾਂ ਗੱਲ ਹੈਗੀ ਹੈ।
ਹਾਂ,
ਨਹੀਂ, ਅੱਗਾ ਇਹ ਪਹਿਲਾਂ ਹੁੰਦਾ ਸੀ ਵੀ ਚੱਲ ਜੇ ਪੈਸੇ ਵਾਲੀ ਗੱਲ ਵੀ ਨਹੀਂ ਹੁੰਦੀ, ਇੱਕ ਮੋਹ ਮੁਹੱਬਤ ਆਪਾਂ ਕਿ ਥਪਾਕ ਆਪਸ ਵਿੱਚ ਰਿਸ਼ਤੇਦਾਰਾਂ ਦਾ, ਪਰਿਵਾਰਕਾਂ ਦਾ, ਉਹ ਚੀਜ਼ਾਂ ਹੁੰਦੀਆਂ ਸੀ।
ਹਾਂਜੀ ਹਾਂਜੀ, ਹਾਂ, ਹੁਣ ਨਹੀਂ ਰਹੀਆਂ ਨਾ ਬਈ।
ਹੂੰ।
ਹੁਣ ਅੱਗੇ ਤੁਸੀਂ ਦੇਖੋ ਕਿ ਕੋਈ ਫੋਨ ਨਹੀਂ ਹੁੰਦੇ ਸੀਗੇ, ਕੋਈ ਹਫ਼ਤੇ ਮਹੀਨੇ ਤੋਂ ਗੱਲ ਹੁੰਦੀ ਸੀ, ਚਿੱਠੀ ਪਾ ਦਿੰਦੇ ਸੀਗੇ।
ਹੂੰ।
ਅਤੇ ਅਗਲੇ ਨੂੰ ਜੇ ਕੋਈ ਮਰਗ ਹੋਈ ਹੁੰਦੀ ਨਾ, ਹਫ਼ਤੇ 'ਚ ਚਿੱਠੀ ਪਹੁੰਚਦੀ, ਅਗਲਾ ਹਾਲ ਚਾਲ ਪੁੱਛਣ ਲਈ ਆਉਂਦਾ ਸੀਗਾ।
ਹੂੰ। ਹੂੰ।
ਅਤੇ ਅੱਜ ਕੱਲ੍ਹ ਜੇ ਅਗਲੇ ਨੂੰ ਫੋਨ ਕਰ ਦਈਏ ਵੀ ਭਾਈ ਐਂ ਕਰਕੇ ਮਰਗ ਹੋ ਗਈ, ਮੈਂ ਕਹਿੰਦਾ 100 'ਚੋਂ 30% ਬੰਦੇ ਇਹੋ ਜਿਹੇ ਜਿਹੜੇ ਸੋਚ ਦਿੰਦੇ ਚੱਲ ਨਹੀਂ ਜਾਇਆ ਗਿਆ, ਭੋਗ 'ਤੇ ਹੀ ਜਾ ਆਵਾਂਗੇ ਆਪਾਂ, ਇੰਨਾ ਕਿੱਥੇ ਟਾਈਮ ਆ, ਕੰਮ ਛੱਡਣਾ ਪਊਗਾ, ਪੈਸਾ ਜਾਊਗਾ ਆਪਣਾ।
ਹੂੰ। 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 ਹੂੰ।
ਇਹ ਚੀਜ਼ਾਂ ਅੱਜ ਕੱਲ੍ਹ ਪੈਸਾ ਮੁੱਖ ਰਹਿ ਗਿਆ, ਪਿਆਰ ਨਹੀਂ ਰਿਹਾ ਬਈ।
ਹੂੰ। ਬਿਲਕੁਲ।
ਇਹ ਚੀਜ਼ਾਂ ਹੋ ਗਈਆਂ।
ਹੂੰ। ਸਹੀ ਗੱਲ ਹੈ ਕੁਲਵਿੰਦਰ ਬਾਈ। ਮੈਂ ਤਾਂ ਕਹਿੰਦਾ ਐਂ ਸੱਭਿਆਚਾਰ ਆਪਦਾ ਜਿਉਂਦਾ ਰੱਖੇ ਨਾ।
ਹਾਂਜੀ
ਮੈਨੂੰ ਇਹ ਲੱਗਦਾ ਵੀ ਕਿੰਨੇ ਕੁ ਲੋਕ ਨੇ ਜਿਹੜੀ ਇਹ ਚੀਜ਼ਾਂ ਨੂੰ, ਜਾਂ ਬਾਪੂ ਬਲਕੌਰ ਸਿੰਘ ਹੈ।
ਹਾਂਜੀ ਹਾਂਜੀ
ਅੱਛਾ, ਇੱਕ ਗੱਲ ਹੋਰ, ਅੱਛਾ ਬਾਪੂ ਬਲਕੌਰ ਸਿੰਘ ਨੂੰ ਦੇਖ ਕੇ ਤਾਂ ਨਹੀਂ ਇਹ ਚਾਦਰਾ ਬੰਨ੍ਹਣ ਲੱਗੀ ਸੀ?
ਨਹੀਂ ਜੀ, ਉਹਨਾਂ ਨੂੰ ਦੇਖ ਕੇ ਨਹੀਂ ਮੈਂ ਬੰਨਣ ਲੱਗਿਆ।
ਹਾਂ।
ਮੈਂ ਤੁਹਾਨੂੰ ਦੱਸਦਾ, ਜਿਹੜਾ ਵੀ ਮੈਂ ਕੋਈ ਵੀ ਕੱਪੜੇ ਪਾਉਣੇ ਆ ਜੀ, ਮੈਂ ਆਪਦੇ ਨਾ ਬਾਪੂ ਤੋਂ ਪੁੱਛਦਾ, ਬਾਪੂ ਦਾ ਮਤਲਬ ਮੈਂ ਆਪਦੇ ਡੈਡੀ ਨੂੰ ਪੁੱਛਦਾ
ਹੂੰ ਹੂੰ
ਵੀ ਭਾਈ ਦੱਸ ਵੀ ਅੱਜ ਕੱਲ੍ਹ ਕੀ ਚੱਲ ਰਿਹਾ, ਮੈਨੂੰ ਦੱਸੋ।
ਹੂੰ
ਉਹ ਦੱਸਦੇ ਆ ਵੀ ਇੱਥੋਂ ਐਂ ਕਰ, ਇੱਥੋਂ ਐਂ ਕਰ।
ਹੂੰ
ਕਿਉਂਕਿ ਇੱਕ ਉਹ ਆ ਜਿਹੜਾ ਕਦੇ ਵੀ ਆਪਾਂ ਨੂੰ ਮਾੜੇ ਰਾਹ 'ਤੇ ਨਹੀਂ ਲੈ ਕੇ ਜਾਊਗਾ, ਮਾਂ ਅਤੇ ਪਿਓ, ਜਿਹਦੇ ਆਪਾਂ ਜਿੰਨਾ ਮਰਜ਼ੀ ਅੱਖਾਂ ਬੰਦ ਕਰਕੇ ਯਕੀਨ ਕਰ ਲਾ, ਇਹ ਦੋ ਜਣੇ ਆ ਜਿਹਦੇ ਯਕੀਨ ਨਹੀਂ ਤੋੜਨਗੇ ਕਦੇ ਵੀ ਨਹੀਂ।
ਹੂੰ ਹੂੰ
ਇਹਨਾਂ ਨੇ ਕਹਿ ਦੇਣਾ ਵੀ ਹਾਂ ਕੁਲਵਿੰਦਰ ਆਹ ਸਹੀ ਆ, ਆਹ ਗਲਤ ਆ। ਮੈਂ ਉਹਨਾਂ ਤੋਂ ਪੁੱਛਦਾ ਵੀ ਦੱਸੋ ਕੀ ਕਰਾਂ, ਕਿਵੇਂ ਕਰਾਂ।
ਬਿਲਕੁਲ। ਹੂੰ
ਕਈ ਵਾਰ ਬਈ ਮੈਥੋਂ ਗਲਤੀਆਂ ਹੋਈਆਂ, ਮੈਂ ਆਪ ਹੀ ਕਹਿ ਦਿੰਦਾ ਮੈਂ ਨਹੀਂ ਐਂ ਕਰਨਾ, ਐਂ ਕਰਨਾ। ਮੁੜ ਕੇ ਮੈਨੂੰ ਪਤਾ ਲੱਗਦਾ ਵੀ ਹਾਂ ਯਾਰ ਗੱਲ ਆਹ ਸੀਗੀ, ਐਂ ਹੋਣੀ ਚਾਹੀਦੀ ਸੀਗੀ।
ਹੂੰ ਹੂੰ
ਉਹ ਨਹੀਂ ਕਹਿ ਦਿੰਦੇ ਬੋਤੀ ਬਹੁਤ ਥੱਲੇ ਆਉਂਦੀ ਹੁੰਦੀ ਆ ਮੁੜ ਕੇ, ਉਹ ਗੱਲ ਹੋ ਜਾਂਦੀ ਆ।
ਹੂੰ।
ਮੁੜ ਕੇ ਸੋਚਦਾ ਵੀ ਹਾਂ ਬਈ ਆਹ ਗਲਤੀ ਹੋਈ ਆ, ਜੇ ਆਹ ਚੀਜ਼ ਐਂ ਕਰਦਾ ਤਾਂ ਬਾਕੀ ਐਂ ਹੋਣੀ ਸੀ।
ਠੀਕ ਹੈ ਕੁਲਵਿੰਦਰ ਬਾਈ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਠੀਕ ਹੈ ਬਾਈ, ਮਿਹਰਬਾਨੀ ਤੁਹਾਡੀ ਬਹੁਤ ਬਹੁਤ ਜੀ।
ਠੀਕ ਹੈ, ਚੰਗਾ ਲੱਗਿਆ ਹਨਾ ਆਪਣੇ ਕਲਚਰ ਨੂੰ ਰੀਪ੍ਰਜੈਂਟ ਕਰਨ ਦਾ, ਹਮੇਸ਼ਾ ਕਰਦੇ ਰਹੋ।
ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ ਜੀ।
ਸਾਨੂੰ ਵੀ ਚਾਹੀਦਾ ਨਾ ਜਿਹੜੀ ਕੋਈ ਚੰਗੀਆਂ ਚੀਜ਼ਾਂ ਉਹ ਤੁਹਾਡੇ ਤੱਕ ਲੈ ਕੇ ਆਈਏ, ਤੁਸੀਂ ਉਹ ਚੀਜ਼ਾਂ ਨੂੰ ਪਿਆਰ ਕਰਿਆ ਕਰੋ। ਪਰ ਦੁੱਖ ਲੱਗਦਾ ਜਦੋਂ ਤੁਸੀਂ ਚੰਗੀਆਂ ਚੀਜ਼ਾਂ ਨਹੀਂ ਵੇਖਦੇ, ਉਹ ਚੀਜ਼ਾਂ ਵੇਖਦੇ ਹੋ ਜੋ ਸਾਡੇ ਸਮਾਜਿਕ ਦੇ ਵਿੱਚ ਚੱਲਣ ਵਾਲੀਆਂ ਹੁੰਦੀਆਂ ਹੀ ਨਹੀਂ। ਜਿਵੇਂ ਆਪਾਂ ਪਹਿਲਾਂ ਵੀ ਗੱਲਾਂ ਕੀਤੀਆਂ ਸੀ ਨਾ ਕਿ ਜੋ ਚੀਜ਼ਾਂ ਸਾਨੂੰ ਦੇਖ ਹੀ ਨਹੀਂ ਸਕਦੇ, ਉਹ ਚੀਜ਼ਾਂ ਅਸੀਂ ਜਾਣਬੁੱਝ ਕੇ ਵੇਖ ਰਹੇ ਹਾਂ। ਇਸ ਕਰਕੇ ਚੰਗੀਆਂ ਚੀਜ਼ਾਂ ਵੇਖਿਆ ਕਰੋ ਤੇ ਇਸ ਤਰੀਕੇ ਨਾਲ ਪਿਆਰ ਕਰਦੇ ਜੁੜੇ ਰਹੋ ਲੋਕ ਰਾਏ ਟੀਵੀ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।